ਹਾਂਜੀ, ਸਤਿ ਸ਼੍ਰੀ ਅਕਾਲ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਸਲਵਾਰ 'ਚ ਵਲ ਪਾਉਣੇ ਜੀ, ਬਿਲਕੁਲ ਸੌਖੇ ਤੇ ਆਸਾਨ ਜਿਹੇ ਤਰੀਕੇ ਨਾਲ। ਤੇ ਆ ਦੇਖੋ ਜੀ, ਆਪਾਂ ਬੈਲਟ ਲਈ ਆ ਇਹ, ਤੇ ਆਪਾਂ ਬੈਲਟ ਨੂੰ ਜੋੜ ਰਹੇ ਹਾਂ। ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਚਿੜੀ ਬਣਾਉਣੀ, ਚਿੜੀ ਕਿਸ ਤਰ੍ਹਾਂ ਬਣਦੀ ਹੈ ਬੈਲਟ ਦੇ ਉੱਤੇ। ਤੁਸੀਂ ਧਿਆਨ ਨਾਲ ਦੇਖੋ ਜੀ, ਚਿੜੀ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਦੱਸਾਂਗੇ ਤੁਹਾਨੂੰ ਵੀ ਚਿੜੀ ਕਿਸ ਤਰ੍ਹਾਂ ਬਣਦੀ ਹੈ। ਤੁਸੀਂ ਦੇਖ ਦੇਖ ਸਕਦੇ ਹੋ ਜੀ। ਆ ਦੇਖੋ, ਬੈਲਟ ਦਾ ਜੇ ਬਿਲਕੁਲ ਜਦੋਂ ਲਾਸਟ ਰਹਿ ਜਾਂਦਾ ਅੱਧੀ, ਆਪਾਂ ਸਾਰੀ ਬੈਲਟ ਸਿਉਂ ਲੈਂਦੇ। ਜਿੱਥੇ ਆਪਾਂ ਹੁਣ ਚਿੜੀ ਬਣਾਉਂਦੇ ਹਾਂ, ਉਨੀ ਕੁ ਜਗ੍ਹਾ ਨੂੰ ਇੱਕ ਇੰਚ ਹੀ ਲੈਣਾ ਹੁੰਦਾ ਜੀ ਜਗ੍ਹਾ, ਤੇ ਉਹਨੂੰ ਆਪਾਂ ਇਸ ਤਰ੍ਹਾਂ ਟੇਢੇ ਲੋਟ ਮੋੜ ਲੈਂਦੇ ਹਾਂ। ਮੋੜ ਕੇ ਉਹਦੇ ਉੱਤੇ ਮਸ਼ੀਨ ਚਲਾ ਲੈਂਦੇ ਹਾਂ। ਦੇਖੋ, ਬੈਲਟ ਆ ਅੱਧ ਆਪਾਂ ਇੱਕ ਇੰਚ ਲਿਆ ਜੀ। ਇੱਕ ਇੰਚ ਲੈ ਕੇ ਆਪਾਂ ਉਹਨੂੰ ਸਾਈਡ 'ਤੇ ਇੱਕ ਪਾਸੇ ਮੋੜ ਕੇ ਉੱਪਰ ਦੀ ਮਸ਼ੀਨ ਲੰਘਾ ਦੇਣੀ ਹੈ ਜੀ। ਤੇ ਵੇਖੋ, ਹੁਣ ਆਪਾਂ ਮਸ਼ੀਨ ਲੰਘਾ ਰਹੇ ਹਾਂ ਇਹਦੇ ਉੱਪਰ ਦੀ, ਤੇ ਹੁਣ ਆਪਾਂ ਇਸ ਤਰ੍ਹਾਂ ਬੈਕ ਕਰ ਲਾਂਗੇ ਤੇ ਆਪਾਂ ਸਿਲਾਈ ਡਬਲ ਲਾਵਾਂਗੇ ਜੀ। ਬਹੁਤ ਆਸਾਨ ਜਿਹੇ ਤੇ ਸੌਖੇ ਤਰੀਕੇ ਨਾਲ ਤੇ ਬਹੁਤ ਫਿਨਿਸ਼ਿੰਗ ਨਾਲ ਇਹ ਚਿੜੀ ਬਣਦੀ ਹੈ। ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਜੀ, ਜਿਹੜੇ ਨਵੇਂ ਭੈਣਾਂ ਸਿੱਖ ਰਹੀਆਂ ਚਿੜੀ। ਬ ਇਹ ਨਾ ਬਣ ਚਿੜੀ ਚੰਗੀ ਤਰ੍ਹਾਂ ਬਣਦੀ ਨਹੀਂ ਕਦੇ ਵੱਧ। ਆ ਦੇਖੋ, ਇਸ ਸਾਈਡ ਆਪਾਂ ਇੱਕ ਸਾਈਡ ਮੋੜ ਕੇ ਆਪਾਂ ਸਿੱਧੀ ਸਿਲਾਈ ਲਾਈ ਹੋਈ ਹੈ ਜੀ, ਧਿਆਨ ਨਾਲ ਤੁਸੀਂ ਦੇਖ ਸਕਦੇ ਹੋ। ਤੇ ਆ ਬੈਲਟ ਆਪਾਂ ਡਬਲ ਸਾਈਡ ਕਰਕੇ ਨਾ ਦੇਖੋ ਇੱਕ, ਤੇ ਹੁਣ ਆਪਾਂ ਇਹਦੇ ਉੱਤੇ ਡਬਲ ਸਿਲਾਈ ਫੇਰ ਲਾ ਰਹੇ ਹਾਂ, ਦੱਬ ਦਿਆਂਗੇ ਵਿੱਚ, ਫਿਰ ਆਪਾਂ ਨੂੰ ਇੰਟਰਲੋਕ ਕਰਨ ਦੀ ਲੋੜ ਨਹੀਂ ਪੈਂਦੀ ਗੀ ਜੇ ਸਿਲਾਈ ਵਿੱਚ ਦੱਬੀ ਜਾਵੇ। ਤੇ ਬਾਕੀ ਬਹੁਤ ਫਿਨਿਸ਼ਿੰਗ ਨਾਲ ਬਣਦੀ ਹੈ ਜੀ ਇਹ ਚਿੜੀ। ਆਪਾਂ ਜਦੋਂ ਬਣਾਉਂਦੇ ਹਾਂ, ਕਈ ਵਾਰ ਚਿੜੀ ਇੱਕ ਪਾਸਿਓਂ ਉੱਠ ਖੜ੍ਹਦੀ ਹੈ, ਇੱਕ ਪਾਸਿਓਂ ਵੱਧ ਜਾਂਦਾ ਘੱਟ ਜਾਂਦਾ ਕੱਪੜਾ, ਤੇ ਇਹਦੀ ਕੋਈ ਫਿਨਿਸ਼ਿੰਗ ਜਿਹੀ ਨਹੀਂ ਆਉਂਦੀ ਗੀ। ਖਾਸ ਕਰਕੇ ਆਪਾਂ ਜਦੋਂ ਨਵੇਂ ਨਵੇਂ ਸੂਟ ਸਿਉ ਸਿਲਦੇ ਹਾਂ, ਉਦੋਂ ਆਪਾਂ ਨੂੰ ਇਹ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਹੈ। ਇਹਦੇ ਲਈ ਤੁਸੀਂ ਬਸ ਸਿਰਫ ਇੱਕ ਇੰਚ ਕੱਪੜਾ ਹੀ ਰੱਖਣਾ ਜੋ ਸਾਈਡ 'ਤੇ ਮੋੜਨਾ। ਆਹ ਦੇਖੋ, ਇੱਕ ਇੰਚ ਕੱਪੜਾ ਹੀ ਆਪਾਂ ਰੱਖਿਆ ਇਹਦਾ ਜੀ, ਜ਼ਿਆਦਾ ਨਹੀਂ ਰੱਖਣਾ ਗਾ। ਤੇ ਆਪਾਂ ਉਹਦੇ ਉੱਪਰ ਦੀ ਸਿਲਾਈ ਵੇਖ ਲੰਘਾਤੀ ਟੇਢੀ ਇਹ ਦੋਨੇ ਸਾਈਡਾਂ ਇੱਕ ਮੁੜ ਕੇ ਇਹਨੂੰ ਦੋਨਾਂ ਨੂੰ ਅਲੱਗ-ਅਲੱਗ ਕਰ ਲੈਣਾ, ਖੋਲ੍ਹ ਲੈਣਾ ਜੀ। ਖੋਲ੍ਹ ਕੇ ਅਲੱਗ ਕਰਕੇ ਦੇਖੋ, ਹੁਣ ਸਾਰੇ ਆਪਾਂ ਇਹਦੇ ਪਾਸੇ ਸਿਲਾਈ ਲਾ ਦਿਆਂਗੇ ਦੋਨੇ ਪਾਸੇ ਜੀ। ਇੱਕ ਪਾਸਿਓਂ ਸਿਲਾਈ ਆਪਾਂ ਸ਼ੁਰੂ ਕਰਕੇ ਤੇ ਦੂਜੇ ਪਾਸੇ ਇਹਨੂੰ ਸਾਰੀ ਸਿਲਾਈ ਨੂੰ ਆਪਾਂ ਐਂਡ ਕਰ ਦਿਆਂਗੇ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਵੇਖਿਓ, ਬਹੁਤ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦੀ ਹੈ। ਸਿਰਫ ਇੱਕ ਇੰਚ ਕੱਪੜਾ ਹੀ ਰੱਖ ਕੇ ਬਣਾਉਣੀ ਹੈ ਜੀ ਤੁਸੀਂ ਇਹ। ਹੁਣ ਆਪਾਂ ਦੇਖੋ, ਸਾਰੀ ਚਿੜੀ ਦੇ ਉੱਤੇ ਆਪਾਂ ਇਸ ਤਰ੍ਹਾਂ ਸਿਲਾਈ ਫੇਰ ਲੈਣੀ ਹੈ ਤਾਂ ਕਿ ਵੀ ਧਾਗੇ ਨਾ ਨਿਕਲਣ ਜਾਂ ਬਾਹਰ ਨਾਲਾ ਪਾਉਣ ਵੇਲੇ ਆਪਾਂ ਨੂੰ ਦਿੱਕਤ ਨਾ ਆਵੇ। ਇਸ ਕਰਕੇ ਸਿਲਾਈ ਇਹ 'ਤੇ ਲਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਜੀ। ਦੇਖੋ, ਹੁਣ ਆਪਣੀ ਸਿਲਾਈ ਲੱਗ ਗਈ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਥੋੜ੍ਹਾ ਚਿੜੀ ਜੀ, ਚਿੜੀ ਵਾਲਾ ਪਾਰਟ ਜੀ ਸਿਉਂ ਕੇ ਦੱਸਾਂਗੇ ਜੀ ਫਿਰ। ਨਹੀਂ ਜੇ ਸਾਰਾ ਨੇਫਾ ਬਣਾਉਣ ਲੱਗ ਗਏ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਇੰਨਾ ਟਾਈਮ ਨਹੀਂ ਹੁੰਦਾ ਕਿਸੇ ਕੋਲ ਇੰਨੀ ਲੰਬੀ ਵੀਡੀਓ ਦੇਖਣ ਲਈ। ਇਹਦੇ ਲਈ ਅਸੀਂ ਇਕੱਲੀ ਚਿੜੀ ਦੇ ਉੱਪਰ ਹੀ ਸਿਲਾਈ ਮਾਰ ਕੇ ਤੁਹਾਨੂੰ ਦਿਖਾ ਰਹੇ ਹਾਂ। ਮੈਂ ਬਿਲਕੁਲ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ।
ਫਿਰ ਭੈਣਾਂ ਕਈ ਆਖਦੀਆਂ ਸਾਨੂੰ ਸਮਝ ਨਹੀਂ ਆਈ ਗੀ ਚੰਗੀ ਤਰ੍ਹਾਂ, ਤਾਂ ਕਰਕੇ ਅਸੀਂ ਤੁਹਾਡੇ ਸਾਹਮਣੇ ਬਿਲਕੁਲ ਸਿਲਾਈ ਮਾਰ ਕੇ ਦਿਖਾ ਰਹੇ ਹਾਂ ਵੀ ਇਸ ਤਰ੍ਹਾਂ ਤੁਸੀਂ ਇਹਨਾਂ ਇਹਦੇ ਉੱਤੇ ਡਬਲ ਸਿਲਾਈ ਲਾਉਣੀ ਜ਼ਰੂਰੀ ਹੈ ਜੀ। ਮਾੜੇ ਨਾਲ ਫਿਰ ਉੱਧੜ ਜਾਂਦੀ ਹੈ, ਫਿਰ ਆਪਾਂ ਨੂੰ ਘੋਲ ਜਿਹੀ ਹੋ ਜਾਂਦੀ ਹੈ, ਫਿਰ ਦੁਬਾਰਾ ਸਿਲਾਈ ਲਾਉਣ ਦੀ ਫਿਰ ਆਪਾਂ ਉਵੇਂ ਲੈ ਕੇ ਤੁਰੇ ਫਿਰਦੇ ਹਾਂ। ਅਤੇ ਇਹਦੇ ਲਈ ਆਪਾਂ ਪਹਿਲਾਂ ਹੀ ਸਿਲਾਈ ਡਬਲ ਲੱਗ ਗਏ, ਜਿਹੜੇ ਆਪ ਕੱਪੜੇ ਆਪਾਂ ਆਪਦੇ ਬਣਾਉਂਦੇ ਹਾਂ, ਡਬਲ ਸਿਲਾਈ ਇੱਥੇ ਲਾ ਲਈ ਜੀ ਮੋੜ ਕੇ ਦੋਨੇ ਸਾਈਡ, ਅਤੇ ਬਹੁਤ ਫਿਨਿਸ਼ਿੰਗ ਨਾਲ ਚਿੜੀ ਬਣੂਗੀ ਇਹ। ਜਿਹੜੇ ਇੱਕ ਵਿਚਾਲੇ ਰੱਖ ਕੇ ਬਣਾ ਲੈਂਦੇ ਹਾਂ, ਉਹਦੇ ਵਿੱਚ ਥੋੜ੍ਹਾ ਨਾਲਾ ਪਾਉਣਾ ਅਤੇ ਮੁੜ ਕੇ ਨਾਲੇ ਨੂੰ ਗੰਢ ਦੇਣੀ, ਬੰਨ੍ਹਣਾ ਕਰਨਾ ਔਖਾ ਹੋ ਜਾਂਦਾ, ਉਹ ਨਾ ਫਿਰ ਵਿੱਚ ਕੱਪੜਾ ਝੜੀ ਜਾਂਦਾ। ਚਿੜੀ ਸਲਵਾਰ ਅਤੇ ਚਿੜੀ ਤੁਸੀਂ ਹਮੇਸ਼ਾ ਹੀ ਇਸ ਤਰ੍ਹਾਂ ਹੀ ਬਣਾਇਆ ਕਰੋ, ਖੁੱਲ੍ਹੇ ਮੂੰਹ ਵਾਲੀ ਜੀ, ਉਹ ਬੰਦ ਜਿਹੇ ਮੂੰਹ ਵਾਲੀ ਨਾ ਬਣਾਇਆ ਕਰੋ। ਉਹਦੇ ਨਾਲ ਫਿਰ ਆਹ ਦੇਖੋ ਜੀ ਕਿੰਨੀ ਫਿਨਿਸ਼ਿੰਗ ਨਾਲ ਆਪਣੀ ਚਿੜੀ ਤਿਆਰ ਹੋਈ ਹੈ, ਕਿਸੇ ਪਾਸਿਓਂ ਵੱਧ ਨਹੀਂ ਨਿਕਲੀ, ਕਿਸੇ ਪਾਸਿਓਂ ਘੱਟ ਨਹੀਂ ਨਿਕਲੀ। ਆ ਦੇਖੋ ਦੋਨੇ ਪਾਸੇ ਬਿਲਕੁਲ ਇਕੁਅਲ ਜਿਹੀ ਹੈ, ਕੋਈ ਤੋਂ ਕੱਪੜਾ ਕੋਈ ਵੱਧ ਨਹੀਂ, ਕੋਈ ਘੱਟ ਨਹੀਂ। ਆਹ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਬਣੀ ਹੈ। ਤੁਸੀਂ ਵੀ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ। ਹੁਣ ਆਪਾਂ ਜੀ ਬੈਲਟ ਦੇ ਉੱਪਰ ਨਿਸ਼ਾਨੀ ਲਾ ਰਹੇ ਹਾਂ। ਆਪਾਂ ਬੈਲਟ ਦਾ ਬਿਲਕੁਲ ਅੱਧ ਲੈ ਲਿਆ ਜੀ ਚਿੜੀ ਤੋਂ ਲੈ ਕੇ, ਅਤੇ ਪਿਛਲੇ ਪਾਸੇ ਆਪਾਂ ਇਹਦਾ ਅੱਧ ਕਰ ਲਿਆ ਬੈਲਟ ਦਾ, ਉਹ ਚਿੜੀ ਵਾਲਾ ਪਾਸਾ ਜੀ ਧਿਆਨ ਨਾਲ ਦੇਖੋ ਤੁਸੀਂ। ਅਤੇ ਇਹ ਬੈਲਟ ਦਾ ਦੂਜਾ ਪਾਸਾ ਆਪਾਂ ਬੈਲਟ ਨੂੰ ਇਸ ਤਰ੍ਹਾਂ ਰੱਖ ਲਿਆ ਜੀ। ਇਹਦੇ 'ਤੇ ਜਿਹੜਾ ਪਿਛਲਾ ਪਾਸਾ ਇੱਥੇ ਆਪਾਂ ਟੋਕ ਲਾ ਲਾਂਗੇ ਜੀ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਵੀ ਇਹ ਬੈਕ ਹੈ। ਬੈਕ ਦੇ ਵਿੱਚ ਆਪਾਂ ਜੋੜ ਨਹੀਂ ਪਾਇਆ ਜੀ, ਆਪਾਂ ਬਿਨਾਂ ਜੋੜ ਤੋਂ ਬਣਾਈ ਹੈ ਬੈਲਟ। ਆਹ ਦੇਖੋ ਪਿੱਛੇ ਆਪਾਂ ਟੋਕ ਲਾ ਲਈ ਵੀ ਇਹ ਬੈਕ ਸਾਈਡ ਆਪਾਂ ਨੂੰ ਫਿਰ ਵਲ ਪਾਉਣ ਵੇਲੇ ਸੌਖਾ ਹੋ ਜਾਂਦਾ ਜੀ। ਹੁਣ ਆਪਾਂ ਇਹਦਾ ਫਿਰ ਅੱਧ ਕਰ ਲੈਣਾ ਜੀ, ਇਹਦਾ ਆਪਾਂ ਅੱਧ ਕਰ ਲੈਣਾ ਵੀ ਚਿੜੀ ਟੋਕ 'ਤੇ ਪਿਛਲਾ ਪਾਸਾ ਅਤੇ ਅਗਲਾ ਪਾਸਾ ਰੱਖ ਕੇ ਨਾ ਚਿੜੀ ਵਾਲਾ ਪਾਸਾ, ਅਤੇ ਇਹਨੂੰ ਫਿਰ ਬੈਲਟ ਨੂੰ ਆਪਾਂ ਬਰਾਬਰ ਕਰਕੇ ਮਿਲਾ ਲੈਣਾ। ਪਿਛਲਾ ਪਾਸਾ ਅਤੇ ਚਿੜੀ ਵਾਲਾ ਪਾਸਾ ਬਰਾਬਰ ਹੈ ਜੀ। ਮੁੜ ਕੇ ਬੈਲਟ ਨੂੰ ਆਪਾਂ ਸਿੱਧਾ ਕਰ ਲਿਆ। ਦੋਨਾਂ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਇੰਚ ਜਗ੍ਹਾ ਛੱਡ ਦਿਆਂਗੇ, ਤਿੰਨ ਤਿੰਨ ਇੰਚ ਦੋਨਾਂ ਪਾਸਿਓਂ ਛੱਡ ਦਿਆਂਗੇ। ਬੈਲਟ ਦੇ ਤਿੰਨ ਇੰਚ ਹੋਇਆ ਸਿਰਫ। ਕਿਸੇ ਵੀ ਨਾਪ ਦੀ ਨਾਪ ਦੀ ਤੁਸੀਂ ਸਲਵਾਰ ਸਿਉਂਦੇ ਹੋ, ਕਿਸੇ ਵੀ ਨਾਪ ਦੀ ਪੇਟੀ ਹੈ, ਤੁਸੀਂ ਦੋਨਾਂ ਸਾਈਡਾਂ ਤੋਂ ਤਿੰਨ ਤਿੰਨ ਇੰਚ ਜ਼ਰੂਰ ਛੱਡਣਾ। ਬਾਕੀ ਜਿਹੜਾ ਹਿੱਸਾ ਰਹਿ ਗਿਆ ਉਹ 'ਚ ਤੁਸੀਂ ਵਲ ਪਾ ਲੈਣਾ। ਆ ਦੇਖੋ ਵਿਚਾਲੇ ਆਪਾਂ ਅੱਠ ਇੰਚ ਦੇ ਵਲ ਪੈਂਦੇ ਆ ਜੀ, ਅੱਠ ਸਾਢੇ ਅੱਠ, ਅਤੇ ਆ ਵੇਖੋ ਆਪਾਂ ਅੱਠ ਸਾਢੇ ਅੱਠ ਦੇ ਵਿੱਚ ਇਹ ਵਲ ਪਾਵਾਂਗੇ ਜੀ। ਸਾਢੇ ਅੱਠ ਵਿੱਚ ਵਲ ਪਾ ਕੇ ਸਤਾਰਾਂ ਇੰਚ ਹੋ ਗਿਆ ਆਪਣੇ ਕੋਲ, ਸਾਢੇ ਅੱਠ ਸਾਢੇ ਅੱਠ ਵਲ ਪਾਵਾਂਗੇ। ਦੋਨਾਂ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਇੰਚ ਛੱਡ ਲਿਆ। ਤੁਸੀਂ ਵੀ ਇਸ ਤਰ੍ਹਾਂ ਤਿੰਨ ਤਿੰਨ ਇੰਚ ਛੱਡ ਕੇ ਵਿਚਾਲੇ ਜਿਹੜੀ ਜਗ੍ਹਾ ਰਹੀ ਉਹਦੇ ਵਿੱਚ ਤੁਸੀਂ ਵਲ ਪਾ ਸਕਦੇ ਹੋ। ਜੇ ਤਾਂ ਆਪਣੇ ਕੋਲ ਕੱਪੜਾ ਜ਼ਿਆਦਾ ਆ ਤਾਂ ਵਲ ਥੋੜ੍ਹੇ ਜਿਹੇ ਬਰੀਕ ਪਾਓ ਅਤੇ ਕੱਪੜਾ ਆਪਣਾ ਪੂਰਾ ਹੋ ਜੂ। ਜੇ ਆਪਣੇ ਕੋਲ ਕੱਪੜਾ ਘੱਟ ਹੈ ਤਾਂ ਫਿਰ ਤੁਸੀਂ ਵਲ ਥੋੜ੍ਹੇ ਜ਼ਿਆਦਾ ਚੌੜੇ ਸਪੇਸ ਅੱਧਾ ਅੱਧਾ ਇੰਚ ਅਤੇ ਤੁਸੀਂ ਵਲ ਪਾ ਲੈਣੇ ਆ। ਸਲਵਾਰ ਦੇ ਬੈਕ ਸਾਈਡ ਹੈ ਜੀ, ਜਿਹੜੀ ਸਲਵਾਰ ਦੀ ਬੈਕ ਸਾਈਡ ਹੈ, ਇਹਦੇ ਦੋਨੇ ਸਾਈਡਾਂ ਤੋਂ ਆਪਾਂ ਢਾਈ ਢਾਈ ਇੰਚ ਕੱਪੜਾ ਲੈਣਾ ਜੀ। ਜਿਹੜੇ ਪਿਛਲੇ ਪਾਸੇ ਵਲ ਪਾਉਂਦੇ ਆ ਨਾ, ਉਹ ਢਾਈ ਢਾਈ ਇੰਚ ਦਾ ਵਲ ਪਾਇਆ ਕਰੋ। ਇੱਧਰਲੀ ਸਾਈਡ ਤੋਂ ਵੀ ਢਾਈ ਲੈ ਲਿਆ ਆਪਾਂ, ਉਹ ਤੋਂ ਜਿਹੜਾ ਆਪਾਂ ਵਿਚਾਲੇ ਆਸਣ ਜੋੜਿਆ, ਆਸਣ ਤੋਂ ਇੱਧਰ ਵੀ ਢਾਈ ਇੰਚ ਅਤੇ ਇੱਧਰ ਵੀ ਢਾਈ ਇੰਚ ਆ। ਦੇਖੋ ਦੋਨੇ ਪਾਸੇ ਆਪਾਂ ਢਾਈ ਢਾਈ ਇੰਚ ਲੈ ਲਿਆ। ਹੁਣ ਆਪਾਂ ਇਸ ਇਹ ਨਿਸ਼ਾਨ ਨੂੰ ਚੱਕ ਕੇ ਇਹਦਾ ਵਲ ਬਣਾਉਣਾ। ਇਸ ਨਿਸ਼ਾਨ ਨੂੰ ਚੱਕ ਕੇ ਅਤੇ ਜਮਾਂ ਆਪਾਂ ਜਿਹੜੀ ਆਸਣ ਵਾਲੀ ਸਿਲਾਈ ਉਹਦੇ ਨਾਲ ਮਿਲਾ ਲੈਣਾ, ਬਿਲਕੁਲ ਨਾਲ ਮਿਲਾ ਲੈਣਾ। ਬਸ ਇੱਕ ਜਾਂ ਦੋ ਸੂਤ ਦਾ ਹੀ ਅੰਤਰ ਹੋਵੇ, ਬਸ ਜ਼ਿਆਦਾ ਅੰਤਰ ਨਾ ਹੋਵੇ।
ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ ਵੀ ਕਿਵੇਂ ਲੱਗੂਗੀ ਸਿਲਾਈ। ਆ ਦੇਖੋ, ਜਿਹੜੀ ਨਿਸ਼ਾਨੀ ਲਾਈ ਹੈ ਉਹਨੂੰ ਚੱਕ ਕੇ ਆਪਾਂ ਆਸਣ ਵਾਲੀ ਸਿਲਾਈ ਦੇ ਨਾਲ ਮਿਲਾ ਲੈਣਾ ਜੀ ਦੋਨੇ ਨਿਸ਼ਾਨੀਆਂ ਨੂੰ, ਅਤੇ ਵਿਚਾਲੇ ਬਸ ਦੋ ਕੁ ਸੂਤ ਦਾ ਆਪਾਂ ਰੱਖ ਲਾਂਗੇ ਸਪੇਸ ਜਿਹਾ, ਅਤੇ ਫਿਰ ਆਪਾਂ ਇਹ ਸਿਲਾਈ ਲਾ ਕੇ ਇਸ ਤਰ੍ਹਾਂ ਵਲ ਪਾਇਆ ਕਰੋ ਦੋਨੇ ਸਾਈਡ 'ਤੇ ਜਮਾਂ ਇੱਕੋ ਜਿਹੇ, ਇੱਕੋ ਜਿਹਾ ਕੱਪੜਾ ਲੈ ਕੇ। ਜੇ ਕੋਈ ਥੋੜ੍ਹਾ ਬਹੁਤਾ ਵਲ ਆਪਣੇ ਇੱਧਰ ਉੱਧਰ ਪੈ ਜਾਂਦਾ ਨਾ, ਫਿਰ ਸਲਵਾਰ ਫਿਰਨ ਲੱਗ ਜਾਂਦੀ ਹੈ। ਬਾਕੀ ਫਿਰਨ ਅਗ ਅਗਲੇ ਵਲਾਂ ਦੇ ਨਾਲ ਵੀ ਫਿਰਨ ਲੱਗ ਜਾਂਦੀ, ਇੱਕ ਪਾਸੇ ਵਲ ਜੇ ਘੱਟ ਵੱਧ ਪੈ ਜਾਣ ਉਹਦੇ ਨਾਲ ਵੀ ਸਲਵਾਰ ਫਿਰਨ ਲੱਗ ਜਾਂਦੀ ਹੈ ਜੀ। ਕਈ ਭੈਣਾਂ ਆਉਂਦੀਆਂ ਸਾਡੇ ਇੱਕ ਪਾਸਾ ਪਹੁੰਚਾ ਤਾਂ ਵਧੀਆ ਖੜ੍ਹਾ ਰਹਿੰਦਾ, ਦੂਜਾ ਪਹੁੰਚਾ ਫਿਰਦਾ ਟੇਢਾ ਵਾ ਜਾਂਦਾ। ਦੇਖੋ ਜੀ, ਆਪਾਂ ਸਲਵਾਰ ਦੇ ਉੱਤੇ ਆਪਾਂ ਸਿਲਾਈ ਲਾ ਲਈ ਹੈ ਜੀ। ਤੁਸੀਂ ਚੰਗੀ ਤਰ੍ਹਾਂ ਦੇਖੋ, ਵਲਾਂ ਦੇ ਉੱਤੇ ਆਪਾਂ ਸਿਲਾਈ ਲਾ ਲਈ ਹੈ। ਦੇਖੋ, ਵਿਚਾਲੇ ਦੋਨਾਂ ਵਲਾਂ ਦੇ ਵਿਚਾਲੇ ਬਸ ਅੱਧੇ ਕੁ ਇੰਚ ਦਾ ਹੀ ਫਰਕ ਰਿਹਾ ਜੀ। ਆਹ ਦੇਖੋ, ਆਪਾਂ ਦੋਨੇ ਵਲ ਲਾ ਲਏ, ਵਲ ਪਾ ਲਏ। ਹੁਣ ਆਪਾਂ ਇਹਦਾ ਨਾਪ ਲਵਾਂਗੇ ਜੀ ਵੀ ਕਿੰਨੇ ਇੰਚ 'ਚ ਵਲ ਪੈਣੇ ਆ ਅਤੇ ਕਿੰਨਾ ਕੱਪੜਾ ਵਲਾਂ ਵਾਲਾ। ਇਸ ਤਰ੍ਹਾਂ ਤੁਸੀਂ ਸਲਵਾਰ ਆਹ ਆਪਣਾ ਜਿਹੜਾ ਸਲਵਾਰ ਦਾ ਪਹੁੰਚਾ ਜੀ, ਉਹਦੇ ਉੱਪਰਲੇ ਪਾਸੇ ਆਪਾਂ ਇੱਕ ਵਲ ਪਾਉਂਦੇ ਹੁੰਦੇ ਹਾਂ ਤਾਂ ਕਿ ਸਲਵਾਰ ਦੀ ਸਿਉਣ ਸਿੱਧੀ ਰਹੀ, ਉੱਥੇ ਆਪਾਂ ਟੋਕ ਲਾ ਲੈਣੀ ਹੈ ਤਾਂ ਕਿ ਜਿਹੜੀ ਆਪਣੀ ਸਲਵਾਰ ਦੀ ਕਰੀਜ ਹੁੰਦੀ ਉਹ ਬਿਲਕੁਲ ਸਿੱਧੀ ਰਹੇ, ਉਹ ਪਹੁੰਚਾ ਫਿਰੇ ਨਾ। ਦੋਨਾਂ ਪਹੁੰਚਿਆਂ ਦੇ ਉੱਤੇ ਟੋਕ ਲਾ ਲੈਣੀ ਹੈ ਤਾਂ ਕਿ ਵਲ ਪਾਉਣ ਵੇਲੇ ਤੁਹਾਨੂੰ ਆਸਾਨੀ ਹੋ ਜੇ। ਹੁਣ ਆਪਾਂ ਬੈਲਟ ਲਈ ਹੈ ਅਤੇ ਹੁਣ ਆਪਾਂ ਇਹਦੇ ਨਾਲ ਮਿਣਦੇ ਹਾਂ ਵੀ ਪਿਛਲੇ ਪਾਸਿਓਂ ਕਿੰਨਾ ਕੱਪੜਾ ਛੱਡ ਕੇ ਆਪਾਂ ਵਲ ਪਾਵਾਂਗੇ ਜੀ। ਆਹ ਦੇਖੋ, ਬੈਲਟ ਦੀ ਬੈਕ ਸਾਈਡ ਲੈ ਕੇ ਅਤੇ ਆਪਾਂ ਸਲਵਾਰ ਦੀ ਜਿਹੜੇ ਆਪਾਂ ਵਲ ਪਾ ਲਏ ਜੀ, ਸਲਵਾਰ ਦੇ ਪਿਛਲੇ ਵਲ ਉਹਨਾਂ ਨਾਲ ਮਿਣ ਕੇ ਅਤੇ ਆਪਾਂ ਓਨਾ ਕੱਪੜਾ ਛੱਡ ਦਿਆਂਗੇ ਅਤੇ ਉਦੋਂ ਜਿਹੜਾ ਵਾਧਾ ਕੱਪੜਾ ਉਹ 'ਚ ਆਪਾਂ ਵਲ ਪਾ ਲਾਂਗੇ। ਆਹ ਦੇਖੋ, ਸਲਵਾਰ ਤੋਂ ਉੱਥੋਂ ਲੈ ਕੇ ਅਤੇ ਇਹ ਆਪਾਂ ਰੱਖਾਂਗੇ ਜੀ, ਜਿਹੜਾ ਆਪਾਂ ਅੱਧ ਲਾਇਆ ਨਾ, ਜਿੱਥੇ ਆਪਾਂ ਨਿਸ਼ਾਨੀ ਲਾਈ ਸੀਗੀ, ਓਨਾ ਓਨਾ ਕੱਪੜਾ ਹੀ ਰੱਖਣਾ। ਤਿੰਨ ਇੰਚ ਛੱਡ ਕੇ ਨਿਸ਼ਾਨੀ ਲਾਈ ਸੀ ਨਾ, ਉੱਥੋਂ ਤੀਕ ਇਹ ਕੱਪੜਾ ਰੱਖਣਾ, ਉੱਥੋਂ ਤੀਕ ਇਹ ਕੱਪੜਾ ਰੱਖਣਾ ਜੀ। ਅੱਧ ਤੋਂ ਲੈ ਕੇ ਜਿਹੜੀ ਆਪਾਂ ਨਿਸ਼ਾਨੀ ਲਾਈ ਸੀ ਉੱਥੋਂ ਤੀਕ ਕੱਪੜਾ ਰੱਖ ਕੇ ਉੱਥੇ ਫਿਰ ਆਪਾਂ ਟੋਕ ਲਾ ਲੈਣੀ ਹੈ ਜੀ। ਹੁਣ ਦੂਜੀ ਸਾਈਡ ਵੀ ਓਨਾ ਹੀ ਕੱਪੜਾ ਛੱਡ ਕੇ ਉੱਧਰ ਵੀ ਦੋਨਾਂ ਸਾਈਡਾਂ 'ਤੇ ਟੋਕ ਲਾ ਲੈਣੀ ਹੈ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਵੀ ਆਪਾਂ ਇੱਥੋਂ ਤੀਕ ਵਲ ਪਾਉਣੇ ਆ। ਹੁਣ ਆਪਾਂ ਵਲ ਪਾ ਰਹੇ ਹਾਂ। ਸਲਵਾਰ ਦਾ ਵੇਖੋ ਅਗਲਾ ਹਿੱਸਾ ਆਸਣ ਵਾਲੀ ਜਗ੍ਹਾ ਆਪਾਂ ਰੱਖ ਲਈ ਹੈ ਜੀ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਵਲ ਕਿਸ ਤਰ੍ਹਾਂ ਪਾਉਣੇ ਆ ਜੀ। ਅਤੇ ਇਹ ਵਲ ਕੋਈ ਤੁਹਾਨੂੰ ਐ ਨਹੀਂ ਹੁੰਦਾ ਮਿਣ ਕੇ ਜਾਂ ਨਾਪ ਲੈ ਕੇ ਤੁਹਾਨੂੰ ਵਲ ਪਾਉਣ ਦੀ ਕੋਈ ਲੋੜ ਨਹੀਂ, ਕਿਉਂ ਉਹ ਜਿਵੇਂ ਆਪਾਂ ਮਿਣ ਕੇ ਵਲ ਪਾਉਂਦੇ ਹਾਂ ਪਤਾ ਹੀ ਨਹੀਂ ਲੱਗਦਾ। ਫਿਰ ਹੁਣ ਆਪਾਂ ਆਸਣ ਦੇ ਦੋਨੇ ਪਾਸੇ ਆਪਾਂ ਅੱਧਾ ਅੱਧਾ ਇੰਚ, ਇੱਕ ਇੱਕ ਇੰਚ ਜਗ੍ਹਾ ਛੱਡਾਂਗੇ। ਜੇ ਤੁਸੀਂ ਪਹਿਲੀ ਵਾਰ ਸਿਉਂਦੇ, ਤੁਸੀਂ ਇੱਕ ਇੱਕ ਜਗ੍ਹਾ ਇੱਕ ਇੱਕ ਇੰਚ ਦੋਨੇ ਸਾਈਡ 'ਤੇ ਜਗ੍ਹਾ ਰੱਖ ਲਓ ਜੀ, ਆਸਣ ਦੇ ਇੱਧਰ ਵੀ ਅਤੇ ਦੂਜੀ ਸਾਈਡ ਵੀ, ਫੇਰ ਵਲ ਪਾਉਣੇ ਸ਼ੁਰੂ ਕਰਨੇ। ਬਿਲਕੁਲ ਆਸਣ ਦੇ ਨਾਲ ਨਹੀਂ ਵਲ ਪਾਉਣੇ, ਫਿਰ ਮੂਹਰੇ ਕੱਪੜਾ ਥੋੜ੍ਹਾ ਜ਼ਿਆਦਾ ਇਕੱਠਾ ਜਿਹਾ ਹੋ ਜਾਂਦਾ ਅਤੇ ਫਿਰ ਵਲ ਜੇ ਘੁੰਮਣ ਜੇ ਲੱਗ ਜਾਂਦੇ ਅੱਗੇ ਨੂੰ, ਇਕੱਠੇ ਜਿਹੇ ਹੋ ਜਾਂਦੇ ਵਲ। ਇਹਦੇ ਲਈ ਦੋਨੇ ਪਾਸੇ ਇੱਕ ਇੱਕ ਇੰਚ ਦੀ ਤੁਸੀਂ ਜਗ੍ਹਾ ਛੱਡ ਕੇ ਫਿਰ ਵਲ ਪਾਉਣੇ ਸ਼ੁਰੂ ਕਰਨੇ ਆ ਜੀ। ਅਤੇ ਜਿਹੜੇ ਹੁਣ ਇਹ ਵਲ ਪਾਵਾਂਗੇ, ਇਹ ਆਪਾਂ ਗਿਣ ਕੇ ਪਾ ਰਹੇ ਹਾਂ ਜੀ ਵੀ ਇੱਧਰ ਕਿੰਨੇ ਵਲ ਪਾ ਕੇ ਫਿਰ ਆਪਣਾ ਜਿਹੜਾ ਪਹੁੰਚੇ ਵਾਲਾ ਵਲ ਹੈ, ਜਿਹੜਾ ਜਿਹਤੇ ਕਰੀਜ ਬਣਦੀ ਹੈ, ਉਹ ਵਲ ਦੇ ਉੱਤੇ ਆਪਾਂ ਟੋਕ ਲਾਈ ਨਾ ਵੀ ਇੱਥੇ ਵਲ ਉਹ ਪਾਉਣਾ ਹੀ ਜ਼ਰੂਰੀ ਹੈ। ਉਸ ਵਲ ਤੋਂ ਪਹਿਲਾਂ ਪਹਿਲਾਂ ਵਲ ਆਪਾਂ ਗਿਣਾਂਗੇ ਵੀ ਕਿੰਨੇ ਵਲ ਪਾਵੇਂ ਆ ਪਾਉਣੇ ਆ। ਦੋਨਾਂ ਸਾਈਡਾਂ 'ਤੇ ਇਸ ਤਰ੍ਹਾਂ ਗਿਣ ਕੇ ਵਲ ਪਾ ਕੇ ਕਦੇ ਵੀ ਸਲਵਾਰ ਤੁਹਾਡੀ ਫਿਰਦੀ ਨਹੀਂ।
ਆਪਾਂ ਕੱਪੜਾ ਥੋੜ੍ਹਾ ਥੋੜ੍ਹਾ ਕੱਪੜਾ ਲੈ ਕੇ ਅਤੇ ਆਪਣੇ ਕੋਲ ਕੱਪੜਾ ਘੱਟ ਹੈ ਅਤੇ ਜ਼ਿਆਦਾ ਥੋੜ੍ਹੇ ਚੌੜੇ ਵਲ ਪਾਵਾਂਗੇ। ਤੁਸੀਂ ਮਸ਼ੀਨ ਦੀ ਜਿਹੜੀ ਮੂਹਰੀ ਫੱਟੀ ਹੁੰਦੀ ਹੈ ਉਹ ਮਿਣ ਲਿਆ ਕਰੋ ਵੀ ਓਨਾ ਕੁ ਚੌੜਾ ਵਲ ਰੱਖ ਲਿਆ ਕਰੋ। ਅਤੇ ਬਾਕੀ ਤੁਸੀਂ ਨਾਲ ਦੀ ਨਾਲ ਮਿਣ ਕੇ ਰੱਖਿਓ ਵੀ ਤੁਸੀਂ ਤੁਹਾਡੇ ਸਾਢੇ ਅੱਠ ਇੰਚ 'ਚ ਵਲ ਵਗ ਜਾਣ। ਜੇ ਕਈ ਵਾਰ ਕੋਈ ਵਲ ਘੱਟ ਵੱਧ ਹੋ, ਦੋਨੇ ਸਾਈਡਾਂ 'ਤੇ ਇੱਕੋ ਜਿਹੇ ਵਲ ਪਾਇਓ ਜੀ, ਘੱਟ ਵੱਧ ਨਾ ਪਾਇਓ। ਕਈ ਵਾਰ ਕੀ ਹੁੰਦਾ ਨਾ, ਜਦੋਂ ਆਪਾਂ ਪਾਉਂਦੇ ਹਾਂ ਵਲ ਅਤੇ ਕੱਪੜਾ ਘੱਟ ਰਹਿ ਜਾਂਦਾ ਤਾਂ ਫਿਰ ਵਲ ਇੱਕ ਘੱਟ ਪਾ ਲਿਓ। ਇਹ ਕੋਈ ਨਹੀਂ ਜ਼ਰੂਰੀ ਹੁੰਦਾ ਵੀ ਆਪਾਂ ਇੱਥੋਂ ਤੀਕ ਹੀ ਵਲ ਪਾਉਣੇ ਜਾਂ ਇੰਨੇ ਤੀਕ ਹੀ ਪਾਉਣੇ ਆ, ਕੋਈ ਜ਼ਰੂਰੀ ਜੇ ਇੱਕ ਅੱਧਾ ਵਲ ਘੱਟ ਪੈ ਜੇ ਤਾਂ ਕੋਈ ਜ਼ਰੂਰੀ ਨਹੀਂ ਹੁੰਦਾ ਗਾ। ਅਤੇ ਪਰ ਵਲ ਦੋਨਾਂ ਜਗ੍ਹਾ 'ਚ ਬਰਾਬਰ ਹੀ ਹੋਣ। ਹੁਣ ਇਹ ਆਪਾਂ ਵਲ ਪਾ ਰਹੇ ਹਾਂ, ਆਪਾਂ ਇਹ ਗਿਣ ਰਹੇ ਹਾਂ ਵੀ ਕਿੰਨੇ ਵਲ ਇੱਧਰ ਹੋ ਗਏ, ਓਨੇ ਵਲ ਹੀ ਆਪਾਂ ਦੂਜੀ ਸਾਈਡ ਪਾਉਣੇ ਆ। ਜਿੰਨੇ ਵਲ ਆਪਾਂ ਇਸ ਪਾਸੇ ਪਾ ਰਹੇ ਹਾਂ ਨਾ, ਓਨੇ ਵਲ ਹੀ ਦੂਜੀ ਸਾਈਡ ਪਾਉਣੇ ਆ। ਫਿਰ ਨਹੀਂ ਜੇ ਇੱਕ ਪਾਸੇ ਵੱਧ ਹੋ ਗਏ, ਇੱਕ ਪਾਸੇ ਘੱਟ ਹੋ ਗਏ, ਫਿਰ ਤੁਹਾਡਾ ਪੌਂਚਾ ਫਿਰਨ ਲੱਗ ਜਾਊਗਾ। ਦੂਜੀ ਸਾਈਡ ਵੀ ਆਪਾਂ ਓਨੇ ਵਲ ਪਾ ਰਹੇ ਹਾਂ।
Mumharuma cina.
ਅਤੇ ਜੋ ਵੀ ਵਿੱਚ ਸਿਲਾਈ ਆਉਂਦੀ ਹੈ, ਸਿਲਾਈ ਨੂੰ ਹਮੇਸ਼ਾ ਥੱਲੇ ਦਬਾ ਕੇ ਰੱਖਣਾ ਜੀ। ਆਹ ਦੇਖੋ ਹੁਣ ਆਪਣੇ ਪੌਂਚੇ ਵਾਲਾ ਵਲ ਆ ਗਿਆ, ਆਪਾਂ ਥੋੜ੍ਹਾ ਜਿਹਾ ਵੱਡਾ ਪਾਵਾਂਗੇ। ਅਤੇ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਸਾਡਾ ਸਲਵਾਰ ਦਾ ਪੌ ਵੀ ਅੱਗੋਂ ਪੌ ਪੌਂਚਾ ਢਕਿਆ ਜਾਂਦਾ ਸਲਵਾਰ ਦਾ, ਵੀ ਪਿੱਛੋਂ ਸਲਵਾਰ ਠੀਕ ਹੁੰਦੀ ਹੈ ਹੁੰਦੀ ਹੈ ਅਤੇ ਅੱਗੋਂ ਡਿੱਗਦੀ ਹੁੰਦੀ ਹੈ ਸਲਵਾਰ ਅਤੇ ਪੌਂਚਾ ਢਕਿਆ ਜਾਂਦਾ, ਉਹਦੇ ਲਈ ਤੁਸੀਂ ਜਿਹੜਾ ਆਹ ਪੌਂਚੇ ਵਾਲਾ ਵਲ ਹੈ ਇਹ ਅੱਧਾ ਇੰਚ ਉੱਪਰ ਚੱਕ ਕੇ ਪਾ ਦਿਓ ਜੀ। ਅੱਧਾ ਇੰਚ ਉੱਪਰ ਨੂੰ ਚੱਕ ਕੇ ਆਮ ਵਲਾਂ ਨਾਲੋਂ ਤਾਹਾਂ ਨੂੰ ਚੱਕ ਕੇ ਪਾ ਦਿਓ। ਹੁਣ ਆਪਣੇ ਇੱਥੇ ਸੱਤ ਵਲ ਪੈ ਗਏ ਸੀ ਪਹਿਲਾਂ ਅਤੇ ਅੱਠਵਾਂ ਵਲ ਇਹ ਪੌਂਚੇ ਵਾਲਾ ਵਲ ਆ ਜੀ, ਅੱਠਵਾਂ ਵਲ ਇਹ ਪੌਂਚੇ ਵਾਲਾ। ਇਹ ਆਪਾਂ ਆਮ ਦੂਜੇ ਵਲਾਂ ਨਾਲੋਂ ਤਾਹਾਂ ਵਧਾ ਕੇ ਰੱਖਿਆ ਅੱਧਾ ਇੰਚ। ਕਈ ਭੈਣਾਂ ਤਾਂ ਕਾਟ ਪਾ ਲੈਂਦੀਆਂ, ਚੱਲ ਜੇ ਤੁਸੀਂ ਕਾਟ ਪਾ ਲਓਗੇ ਤਾਂ ਵਧੀਆ ਗੱਲ ਹੈ, ਉਹਦੇ ਨਾਲ ਵੀ ਨਹੀਂ ਪੌਂਚਾ ਡਿੱਗਦਾ। ਜੇ ਤੁਸੀਂ ਕਾਟ ਨਹੀਂ ਪਾਉਣੀ ਤਾਂ ਤੁਸੀਂ ਇਸ ਤਰ੍ਹਾਂ ਵਲ ਚੱਕ ਸਕਦੇ ਆ। ਵਾਰ-ਵਾਰ ਵੇਖ ਮੈਂ ਤੁਹਾਨੂੰ ਮਿਣ ਕੇ ਦਿਖਾ ਰਹੀ ਹਾਂ ਵੀ ਤੁਸੀਂ ਮਿਣ ਸਕਦੇ ਹੋ ਵੀ ਸਾਢੇ ਅੱਠ ਦੇ ਵਿੱਚ ਵਿੱਚ ਵਲ ਆ ਗਏ ਕਿ ਆਏ ਨਹੀਂ। ਜੇ ਕੋਈ ਰਹਿ ਗਿਆ ਤਾਂ ਇੱਕ ਅੱਧਾ ਵਲ ਹੋਰ ਪਾ ਲਿਓ, ਅਤੇ ਜੇ ਪੂਰੇ ਹੋ ਗਏ ਤਾਂ ਕੋਈ ਨਹੀਂ, ਜੇ ਇੱਕ ਵਲ ਘੱਟ ਪੈ ਜੂ ਤਾਂ ਇਹ 'ਚ ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਜੀ। ਇੱਕ ਅੱਧਾ ਵਲ ਘੱਟ ਵੱਧ ਪੈ ਜੇ ਤਾਂ ਅਤੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇੱਥੋਂ ਤੀਕ ਹੀ ਵਲ ਪਾਉਣੇ ਆ। ਕਈ ਵਾਰ ਕੱਪੜਾ ਵੱਧ ਜਾਂਦਾ ਅਤੇ ਆਪਾਂ ਓਨਾ ਕੁ ਵਲ ਛੱਡ ਵੀ ਛੱਡ ਵੀ ਦਿੰਦੇ ਹਾਂ। ਅਤੇ ਆਪਾਂ ਵੇਖ ਉਸ ਟੋਕ ਤੀਕ ਵਲ ਪਾਉਣੇ ਆ, ਜਿਹੜਾ ਆਪਾਂ ਤਿੰਨ ਇੰਚ ਛੱਡਿਆ ਆਪਾਂ ਉੱਥੋਂ ਤੀਕ ਹੀ ਵਲ ਪਾਉਣੇ ਆ ਜੀ, ਉਦੋਂ ਵੱਧ ਨਹੀਂ ਪਾਉਣੇ ਗੇ ਵਲ। ਬਸ ਵਲ ਆਪਣੇ ਉੱਥੇ ਜਾ ਕੇ ਖਤਮ ਹੋ ਜਾਣ ਅਤੇ ਉਦੋਂ ਉਹ ਜਿਹੜਾ ਕੱਪੜਾ ਉਹ ਪਲੇਨ ਹੀ ਪੇਟੀ ਨਾਲ ਆਪਣੀ ਸਲਵਾਰ ਨਾਲ ਜੁੜੇ ਜੀ, ਉਹ ਵਲਾਂ ਦੇ ਵਿੱਚ ਨਾ ਆਵੇ। ਜਿਹੜੀ ਆਪਾਂ ਨਿਸ਼ਾਨੀ ਲਾਈ ਹੈ ਤਿੰਨ ਇੰਚ 'ਤੇ, ਉਹ ਵਲਾਂ 'ਚ ਨਹੀਂ ਆਉਣਾ ਚਾਹੀਦਾ। ਉਦੋਂ ਪਿਛਲਾ ਕੱਪੜਾ ਪਲੇਨ ਹੋਣਾ ਚਾਹੀਦਾ, ਬਸ ਉਹਦੇ ਵਿੱਚ ਵਿੱਚ ਸਾਢੇ ਅੱਠ ਅੱਠ ਇੰਚ ਦੇ ਵਿੱਚ ਹੀ ਵਲ ਪੈਣ। ਹੁਣ ਆਪਾਂ ਇੱਕ ਪੇਟੀ ਵੀ ਤੁਹਾਨੂੰ ਮਿਣ ਕੇ ਦਿਖਾ ਰਹੇ ਹਾਂ ਵੀ ਤੁਸੀਂ ਇਸ ਤਰ੍ਹਾਂ ਪੇਟੀ ਵੀ ਮਿਣ ਲਿਓ, ਕਈ ਵਾਰ ਕੋਈ ਭੁਲੇਖਾ ਰਹਿ ਜਾਂਦਾ ਅਤੇ ਉੱਧਰੋਂ ਤੁਸੀਂ ਸਲਵਾਰ ਦੀ ਬੈਕ ਸਾਈਡ ਵੀ ਮਿਣ ਲਿਓ ਵੀ ਕਿੰਨਾ ਕੱਪੜਾ ਸਲਵਾਰ ਦੀ ਬੈਕ ਸਾਈਡ 'ਤੇ ਰੱਖਿਆ ਅਤੇ ਕਿੰਨਾ ਪੇਟੀ 'ਚ ਰਹਿ ਗਿਆ।
ਫਿਰ ਤੁਸੀਂ ਬੜੇ ਆਸਾਨੀ ਨਾਲ ਵਲ ਪਾ ਲਓਗੇ। ਜਿਹੜੇ ਆਪਾਂ ਕਹਿੰਦੇ ਹਾਂ ਮਿਣ ਕੇ ਜਾਂ ਨਾਪ ਨਾਲ ਵਲ ਪਾ ਕੇ ਢਾਈ ਇੰਚ 'ਤੇ ਵਲ, ਉਹ ਤਾਂ ਜਿਹੜੇ ਹੁਣ ਜਿਹੜੇ ਉਸ ਤਰ੍ਹਾਂ ਰੋਜ਼ ਪਾਉਂਦੇ ਉਹਨਾਂ ਨੂੰ ਤਾਂ ਆਦਤ ਬਣ ਜਾਂਦੀ, ਉਹ ਤਾਂ ਜੀ ਵਧੀਆ ਪਾ ਲੈਂਦੇ, ਪਰ ਜਿਹੜੇ ਨਵੇਂ ਹੁੰਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ। ਆ ਦੇਖੋ ਜੀ, ਆਸਣ ਤੋਂ ਪਿਛਲਾ ਪਿੱਛੇ ਆਪਾਂ ਇੰਨਾ ਜਿੰਨਾ ਪੇਟੀ ਰਹਿ ਗਈ ਵੀ ਓਨਾ ਛੱਡਣਾ ਆਪਾਂ। ਵੀ ਆਪਾਂ ਪੇਟੀ ਨਾਲ ਮਿਣ ਲਿਆ ਵੀ ਪੇਟੀ ਆਪਣੀ ਪਿੱਛੇ ਕਿੰਨੀ ਰਹਿ ਗਈ ਸੀ, ਓਨਾ ਆਪਾਂ ਛੱਡ ਕੇ ਉੱਥੋਂ ਤੀਕ ਆਪਾਂ ਵਲ ਪਾ ਲਾਂਗੇ। ਇੱਥੋਂ ਤੀਕ ਆਪਣੀ ਪੇਟੀ ਆਊਗੀ ਜੀ, ਪਿਛਲਾ ਬੈਕ ਸਾਈਡ ਹੈ, ਅਤੇ ਉਦੋਂ ਮੂਹਰੇ ਉਹ ਜਿਹੜਾ ਕੱਪੜਾ ਰਹਿ ਗਿਆ ਉਹ 'ਚ ਆਪਾਂ ਵਲ ਪਾ ਦਿਆਂਗੇ। ਆਹ ਦੇਖੋ, ਅਸੀਂ ਤੁਹਾਨੂੰ ਪੇਟੀ ਇਹਦੇ ਨਾਲ ਲਾ ਕੇ ਦਿਖਾ ਰਹੇ ਹਾਂ ਵੀ ਪੇਟੀ ਅਤੇ ਇਹਦੇ ਵਿੱਚ ਕਿੰਨਾ ਕੱਪੜੇ ਦਾ ਰਹਿ ਗਿਆ ਫਰਕ, ਦੂਜੇ 'ਚ ਆਪਾਂ ਵਲ ਪਾ ਦਿਆਂਗੇ। ਆਹ ਦੇਖੋ, ਪੇਟੀ ਅਤੇ ਆਪਾਂ ਕੱਪੜਾ ਜੋੜ ਰਹੇ ਹਾਂ, ਇੱਥੋਂ ਤੀਕ ਆਪਣੀ ਪੇਟੀ ਆਊਗੀ ਜੀ। ਦੇਖੋ, ਨਿਸ਼ਾਨੀ ਤੀਕ ਆ ਗਈ। ਵੇਖੋ ਭਾਈ, ਨਿਸ਼ਾਨੀ ਤੀਕ ਲਾਉਣ ਪਲੇਨ ਜੋੜਨਾ ਅਤੇ ਉਦੋਂ ਪਹਿਲਾਂ ਜਿਹੜਾ ਆਹ ਕੱਪੜਾ ਉਹਦੇ ਵਿੱਚ ਆਪਾਂ ਵਲ ਪਾ ਦਿਆਂਗੇ ਜਿਹੜਾ ਰਹਿ ਗਿਆ। ਦੇਖੋ, ਆਪਣੇ ਇੱਕ ਵਲ ਹੋਰ ਪਊਗਾ ਜੀ। ਆਪਣੇ ਸਾਰੇ ਗਿਆਰਾਂ ਬਾਰਾਂ ਵਲ ਪਏ ਆ ਜੀ ਇਹ। ਤੇ ਬਸ ਆਹ ਵਲ ਆਪਣਾ ਥੋੜ੍ਹਾ ਜਿਹਾ ਛੋਟਾ ਪਊਗਾ ਅਤੇ ਫਿਰ ਇਹ ਆਪਾਂ ਇਹ ਵਲ ਆਪਾਂ ਛੋਟਾ ਵੀ ਪਾ ਸਕਦੇ। ਇੱਥੇ ਆਪਾਂ ਮਿਣ ਲੈਣਾ ਵੀ ਸਾਢੇ ਅੱਠ ਇੰਚ ਕੱਪੜਾ ਬਚਦਾ। ਜੇ ਸਾਢੇ ਅੱਠ ਬਚਦਾ ਤਾਂ ਆਪਾਂ ਪਿਛਲਾ ਵਲ ਬਿਲਕੁਲ ਛੋਟਾ ਛੋਟਾ ਜਿਹਾ ਵਲ ਪਾ ਕੇ ਉਹਨੂੰ ਪੂਰਾ ਕਰ ਲਾਂਗੇ। ਜੇ ਕੱਪੜਾ ਨਹੀਂ ਬਚਦਾ ਤਾਂ ਉਹ ਵਲ ਆਪਾਂ ਨਹੀਂ ਵੀ ਪਾਉਂਦੇਗੇ। ਆਹ ਹੁਣ ਆਪਾਂ ਦੁਬਾਰੇ ਫੇਰ ਮਿਣ ਰਹੇ ਹਾਂ। ਮੈਂ ਤੁਹਾਨੂੰ ਵਾਰ-ਵਾਰ ਮਿਣ ਕੇ ਦਿਖਾ ਰਹੀ ਹਾਂ, ਤੁਸੀਂ ਮਿਣ ਲਿਆ ਕਰੋ ਵਾਰ-ਵਾਰ ਅਤੇ ਇਸ ਤਰ੍ਹਾਂ ਵਲ ਪਾਇਆ ਕਰੋ। ਜਿਹੜਾ ਪੌਂਚੇ ਵਾਲਾ ਵੱਡਾ ਵਲ ਆ, ਉਸ ਤੋਂ ਪਹਿਲਾਂ ਸਿਰਫ ਓਨੇ ਓਨੇ ਵਲ ਹੀ ਪਾਉਣੇ। ਜੇ ਪਹਿਲੇ ਇੱਕ ਪਾਸੇ ਆਪਾਂ ਸੱਤ ਪਾਤੇ ਤਾਂ ਦੂਜੇ ਪਾਸੇ ਵੀ ਸੱਤ ਪਾ ਕੇ ਅੱਠਵਾਂ ਵਲ ਆਪਣਾ ਪੌਂਚੇ ਵਾਲਾ ਹੋਵੇ। ਉਦੋਂ ਜਿਹੜੇ ਬਾਅਦ ਵਲ ਪਾਉਂਦੇ ਆ, ਦੋ ਰਹਿ ਗਏ, ਤਿੰਨ ਰਹਿ ਗਏ, ਉਹਨਾਂ ਦਾ ਕੋਈ ਨਹੀਂ ਹੁੰਦਾ। ਜਿਹੜੇ ਪੌਂਚੇ ਤੋਂ ਪਹਿਲਾਂ ਵਾਲੇ ਵਲ ਹੁੰਦੇ ਉਹ ਆਪਣੇ ਜਮਾਂ ਇਕੁਅਲ ਹੋਣੇ ਚਾਹੀਦੇ, ਉਹਨਾਂ 'ਚ ਨਹੀਂ ਫਰਕ ਹੋਣਾ ਚਾਹੀਦਾ ਜੀ। ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਵੀ ਦੱਸਦੇ ਹਾਂ, ਦੂਜੀ ਸਾਈਡ ਕਿਵੇਂ ਕੱਪੜਾ ਧਰਨਾ ਅਤੇ ਕਿਸ ਤਰ੍ਹਾਂ ਵਲ ਪਾਉਣੇ। ਦੂਜੀ ਸਾਈਡ ਮਸ਼ੀਨ ਦੇ ਅੰਦਰ ਕੱਪੜਾ ਜਾਊਗਾ ਜੀ ਸਾਰਾ, ਅੰਦਰਲੇ ਪਾਸੇ ਨੂੰ ਹੋ ਕੇ ਫਿਰ ਵਲ ਪੈਣਗੇ। ਹੁਣ ਜਿਹੜੀ ਆਪਾਂ ਇੱਕ ਇੰਚ 'ਤੇ ਨਿਸ਼ਾਨੀ ਲਾਈ, ਆਪਾਂ ਉੱਥੋਂ ਤੀਕ ਮਸ਼ੀਨ ਲੈ ਆਵਾਂਗੇ ਅਤੇ ਉਦੋਂ ਬਾਅਦ ਫਿਰ ਆਪਾਂ ਵਲ ਪਾਉਣੇ ਸ਼ੁਰੂ ਕਰ ਦਿਆਂਗੇ। ਆਖੇ ਇੱਕ ਇੰਚ 'ਤੇ ਲਿਆ ਕੇ ਆਪਾਂ ਮਸ਼ੀਨ, ਕਈ ਭੈਣਾਂ ਇੱਕ ਇੱਕ ਸਾਈਡ ਦੱਸ ਦਿੰਦੀਆਂ ਵਲ ਪਾਉਣੇ ਅਤੇ ਫਿਰ ਜਦੋਂ ਆਪਾਂ ਦੂਜੀ ਸਾਈਡ ਪਾਉਂਦੇ ਹਾਂ ਤਾਂ ਫਿਰ ਆਪਾਂ ਨੂੰ ਐਂ ਮੁਸ਼ਕਲ ਜਿਹੀ ਹੋ ਜਾਂਦਾ ਵੀ ਇਹ ਕੱਪੜਾ ਹੁਣ ਕਿਹੜੀ ਸਾਈਡ ਜਾਵੇ। ਤਾਂ ਕਰਕੇ ਮੈਂ ਜਿਹੜੀਆਂ ਨਵੀਆਂ ਸਿੱਖਦੀਆਂ ਭੈਣਾਂ ਉਹਨਾਂ ਨੂੰ ਸਾਰਾ ਡਿਟੇਲ 'ਚ ਦੱਸਦੀ ਹਾਂ ਵੀ ਜਦੋਂ ਆਪਾਂ ਦੂਜੀ ਸਾਈਡ ਵਲ ਪਾਉਂਦੇ ਤਾਂ ਉਦੋਂ ਕੱਪੜਾ ਸਾਰਾ ਮਸ਼ੀਨ ਦੇ ਅੰਦਰ ਜਾਂਦਾ ਜੀ। ਦੇਖੋ, ਅੰਦਰਲੀ ਸਾਈਡ ਹੋ ਗਿਆ ਕੱਪੜਾ ਅਤੇ ਆਹ ਦੇਖੋ, ਮੈਂ ਫੱਟ ਉਹ ਜਿਹੜੀ ਮਸ਼ੀਨ ਦੇ ਉੱਪਰਲੇ ਜਿੱਥੋਂ ਤੀਕ ਮਸ਼ੀਨ ਹੈ ਉੱਥੋਂ ਤੀਕ ਹੀ ਮੈਂ ਵਲ ਲੈ ਰਹੀ ਹਾਂ, ਫੱਟੀ ਤੀਕ ਨਹੀਂ ਵਲ ਲੈ ਰਹੀ। ਫੱਟੀ ਤੋਂ ਉਰਾਂ ਤੀਕ ਹੀ ਚੱਕ ਚੱਕ ਕੱਪੜਾ ਮੈਂ ਲਾ ਰਹੀ ਹਾਂ ਅਤੇ ਵਲ ਮੇਰਿਆਂ ਦਾ ਅੱਧਾ ਅੱਧਾ ਇੰਚ, ਪੌਣਾ ਇੰਚ ਦਾ ਸਪੇਸ ਆ ਜੀ ਉਹਨਾਂ ਦੇ ਵਿੱਚ, ਕਿਉਂਕਿ ਕੱਪੜਾ ਬਹੁਤ ਘੱਟ ਸੀ ਅਤੇ ਵਲ ਫਿਰ ਆਪਾਂ ਉਵੇਂ ਸਾਢੇ ਅੱਠ 'ਚ ਹੀ ਪਾਉਣੇ ਸੀਗੇ। ਜੇ ਕੱਪੜਾ ਜ਼ਿਆਦਾ ਹੁੰਦਾ ਫਿਰ ਵਲ ਬਰੀਕ ਬਰੀਕ ਪੈ ਜਾਂਦੇ ਅਤੇ ਜ਼ਿਆਦਾ ਪੈ ਜਾਂਦੇ, ਫਿਰ ਸਲਵਾਰ ਜ਼ਿਆਦਾ ਭਾਰੀ ਹੋ ਜਾਂਦੀ। ਬਸ ਤੁਸੀਂ ਐਂ ਦੇਖ ਲਿਆ ਕਰੋ ਜੀ, ਫੱਟੀ ਹਿਸਾਬ ਨਾਲ ਪਾਇਓ। ਹੁਣ ਗਿਣ ਕੇ ਆਪਾਂ ਓਨੇ ਵਲ ਹੀ ਇੱਧਰ ਪਾਵਾਂਗੇ ਜਿੰਨੇ ਉੱਧਰ ਪਾਏ ਆ। ਪੌਂਚੇ ਤੋਂ ਪਹਿਲਾਂ ਉੱਧਰ ਸੱਤ ਵਲ ਪਾਏ ਸੀ, ਅੱਠਵਾਂ ਪੌਂਚੇ ਵਾਲਾ ਸੀਗਾ ਜੀ। ਇੱਧਰ ਵੀ ਆਪਾਂ ਸੱਤ ਵਲ ਪਾ ਦਿਆਂਗੇ ਅਤੇ ਅੱਠਵਾਂ ਪੌਂਚੇ ਵਾਲਾ ਪਾ ਦਿਆਂਗੇ ਜੀ। ਇਸ ਤਰ੍ਹਾਂ ਹੀ ਤੁਸੀਂ ਪਾ ਲਿਓ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਸੱਤ ਵਲ ਹੀ ਪਾਉਣੇ ਆ, ਕਿਉਂਕਿ ਤੁਹਾਡੀ ਸਲਵਾਰ ਹੋ ਸਕਦਾ ਫੇਰ ਵੱਡਾ ਹੋਵੇ, ਤੁਹਾਡੀ ਚੌਦਾਂ ਵਲ ਵੀ ਪੈ ਸਕਦੇ ਆ, ਪੰਦਰਾਂ ਵੀ ਪੈ ਸਕਦੇ ਆ, ਅਤੇ ਜੇ ਹਲਕੀ ਹੋਈ ਤਾਂ ਤੁਹਾਡੇ ਛੇ ਸੱਤ ਵਲ ਵੀ ਪੈ ਸਕਦੇ ਆ। ਕੋਈ ਜ਼ਰੂਰੀ ਨਹੀਂ ਹੈਗਾ ਵੀ ਮੈਂ ਸੱਤ ਵਲ ਪਾਏ ਤਾਂ ਤੁਸੀਂ ਵੀ ਸੱਤ ਹੀ ਪਾਇਓ, ਇਹ ਨਹੀਂ ਹੈਗਾ ਗਾ। ਅਤੇ ਆਹ ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਵਲ ਪਾਉਂਦੇ ਹੋਏ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਉਹ ਇਸ ਤਰ੍ਹਾਂ ਜਿਹੜਾ ਵਲਾਂ ਦੇ ਥੱਲੜਾ ਕੱਪੜਾ ਹੁੰਦਾ ਨਾ ਜੀ, ਉਹ ਉਹਦੀ ਹਮੇਸ਼ਾ ਤੁਸੀਂ ਨਿਗਾਹ ਰੱਖਿਆ ਕਰੋ, ਕਿਤੇ ਇਹ ਨਾ ਹੋਵੇ ਵੀ ਉਹ ਕੱਪੜਾ ਤੁਹਾਡਾ ਬਾਹਰ ਨਿਕਲਦਾ ਰਹੇ ਵਲਾਂ 'ਚੋਂ ਅਤੇ ਬਾਅਦ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਊਗੀ ਜੇ ਉਹ ਕੱਪੜਾ ਤੁਹਾਡਾ ਬਾਹਰ ਨਿਕਲ ਗਿਆ। ਇਹਦੇ ਲਈ ਤੁਸੀਂ ਖਿਆਲ ਰੱਖਣਾ ਵੀ ਉਹ ਕੱਪੜਾ ਨਾਲ ਦੀ ਨਾਲ ਤੁਸੀਂ ਸੈੱਟ ਕਰਦੇ ਜਾਣਾ ਅਤੇ ਦੇਖਦੇ ਜਾਣਾ ਵੀ ਉਹ ਕੱਪੜਾ ਬਾਹਰ ਤਾਂ ਨਹੀਂ। ਇਹ ਤੁਹਾਨੂੰ ਆਹ ਦੇਖੋ, ਮੈਂ ਵਾਰ-ਵਾਰ ਤੁਹਾਨੂੰ ਦੱਸ ਰਹੀ ਹਾਂ ਵੀ ਮਿਣ ਕੇ ਮਿਣਦੇ ਰਹੋ ਤੁਸੀਂ ਨਾਲ ਦੀ ਨਾਲ। ਛੋਟਾ ਵਲ ਅਤੇ ਵੱਡਾ ਵਲ, ਜਿਹੜਾ ਆਪਾਂ ਪੌਂਚੇ ਵਾਲਾ ਵਲ ਪਾਉਂਦੇ ਹਾਂ ਉਹ ਆਮ ਵਲਾਂ ਨਾਲੋਂ ਵੱਡਾ ਹੋਣਾ ਚਾਹੀਦਾ ਜੀ। ਜਿਵੇਂ ਹੁਣ ਆਪਾਂ ਇਹ ਮਸ਼ੀਨ ਦਾ ਜਿਹੜਾ ਜਿੱਥੋਂ ਤੀਕ ਮਸ਼ੀਨ ਆ ਆਪਣੀ, ਉਹ ਥੱਲੇ ਫੱਟੀ ਹੈ ਮਸ਼ੀਨ ਦੀ, ਉੱਥੋਂ ਤੀਕ ਆਪਾਂ ਛੋਟੇ ਵਲ ਪਾ ਲਏ, ਜਿਹੜਾ ਵੱਡਾ ਵਲ ਹੈ ਉਹ ਲੱਕੜ ਤੀਕ ਪਾਵਾਂਗੇ ਆਪਾਂ। ਜਿਹੜੀ ਮਸ਼ੀਨ ਦੀ ਉਹ ਦੇਖੋ ਲੱਕੜ ਤੀਕ ਹੈ ਨਾ, ਉੱਥੋਂ ਚੱਕ ਕੇ ਪਾਵਾਂਗੇ, ਉਹ ਉੱਥੋਂ ਤੀਕ ਚੱਕ ਕੇ ਪਾ ਰਹੇ ਹਾਂ ਅਤੇ ਜਿਹੜਾ ਦੂਜਾ ਉਹ ਆਪਾਂ ਉਰਾਂ ਤੋਂ ਪਾ ਰਹੇ ਹਾਂ। ਇੰਨਾ ਫਰਕ ਵੀ ਇੱਕ ਇੰਚ ਜਾਂ ਅੱਧਾ ਇੰਚ ਉਹਨਾਂ ਵਲਾਂ ਨਾਲੋਂ ਇਹ ਵੱਡਾ ਪਾਇਓ ਜੀ, ਅਤੇ ਫਿਰ ਥੋੜ੍ਹੀ ਸਫਾਈ ਆਉਂਦੀ ਹੈ ਅਤੇ ਕਰੀਜ਼ ਵਧੀਆ ਬਣ ਜਾਂਦੀ ਹੈ। ਆਹੀ ਹੁੰਦਾ ਇਹ 'ਚ। ਆਹ ਦੇਖੋ, ਆਹ ਵਲ ਇੱਧਰ ਆਪਾਂ ਅੱਧਾ ਇੰਚ ਵੱਧ ਰੱਖਿਆ ਜੀ, ਤਾਂ ਕਿ ਪੌਂਚਾ ਡਿੱਗੇ ਨਾ ਆਪਣਾ, ਪੌਂਚੇ ਦੇ ਉੱਪਰ ਕੱਪੜਾ ਨਾ ਡਿੱਗੇ। ਜਿਹੜਾ ਆਪਾਂ ਸਲਵਾਰ ਪਹਿਨਦੇ ਹਾਂ, ਪੌਂਚੇ ਉੱਪਰੋਂ ਕੱਪੜਾ ਡਿੱਗ ਪੈਂਦਾ, ਢਕਿਆ ਜਾਂਦਾ, ਅਤੇ ਬੈਕ ਸਾਈਡ ਤੋਂ ਆਪਣੀ ਸਲਵਾਰ ਬਿਲਕੁਲ ਸਹੀ ਹੁੰਦੀ ਹੈ। ਇਹ ਫਿਰ ਜੇ ਤੁਸੀਂ ਖਿੱਚ ਕੇ ਪਾਉਂਗੇ ਤਾਂ ਫਿਰ ਇਹ ਕਰੀਜ਼ ਤੁਹਾਡੀ ਖੜ੍ਹੀ ਰਹੂਗੀ, ਪੌਂਚੇ 'ਤੇ ਕੱਪੜਾ ਨਹੀਂ ਡਿੱਗਦਾ। ਥੱਲੜੇ ਕੱਪੜੇ ਦਾ ਦੇਖੋ ਧਿਆਨ ਰੱਖੋ ਜੀ, ਉਹ ਤੁਸੀਂ ਬਾਹਰ ਨੂੰ ਕੱਢ ਕੇ ਰੱਖਣਾ। ਉਹਦਾ ਉਹ ਇਹ ਨਾ ਹੋਵੇ ਵੀ ਉੱਤੋਂ ਉੱਤੋਂ ਵਲ ਪਾਈ ਚੱਲੋ, ਥੱਲੜਾ ਕੱਪੜਾ ਤੁਹਾਡਾ ਪਾਸ ਸਾਈਡ 'ਤੇ ਤੁਰਿਆ ਜਾਵੇ ਅਤੇ ਮੁੜ ਕੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਫਿਰ ਸਾਰੇ ਵਲ ਉਧੇੜਨੇ ਪੈਣਗੇ, ਫਿਰ ਦੁਬਾਰਾ ਪਾਉਣੇ ਪੈਣਗੇ। ਇਹਦੇ ਲਈ ਥੱਲੜੇ ਕੱਪੜੇ ਦਾ ਖਾਸ ਖਿਆਲ ਰੱਖਿਓ ਜੀ, ਥੱਲੜਾ ਕੱਪੜਾ ਤੁਹਾਡਾ ਸਹੀ ਹੈ। ਅਤੇ ਜਿਹੜੀ ਵੀ ਆ ਸਿਉਣ ਆ, ਇਹਨੂੰ ਹਮੇਸ਼ਾ ਜੀ ਢਕਿਓ, ਇਹਨੂੰ ਕਦੇ ਵੀ ਸਿਉਣ ਨੂੰ ਬਾਹਰ ਨਾ ਰੱਖਿਓ, ਵਲਾਂ 'ਚ ਦਿਸੇ ਨਾ, ਸਿਉਣ ਵਲਾਂ ਦੇ ਥੱਲੇ ਹੋਵੇ। ਚਾਹੇ ਇੱਥੇ ਇੱਕ ਬਰੀਕ ਵਲ ਪਾ ਕੇ ਫੇਰ ਸਿਉਣ ਚੱਕ ਲਿਓ ਅਤੇ ਚਾਹੇ ਵੱਡਾ ਵਲ ਪਾ ਕੇ ਸਿਉਣ ਚੱਕ ਲਿਓ, ਪਰ ਇਹ ਸਿਉਣ ਦਿਸਣੀ ਨਹੀਂ ਚਾਹੀਦੀ, ਇਹ ਸਿਉਣ ਵਲਾਂ ਦੇ ਥੱਲੇ ਆ ਜੇ। ਅਤੇ ਜਿਹੜੇ ਆਪਾਂ ਜਦੋਂ ਆਪਣਾ ਪੌਂਚੇ ਵਾਲਾ ਵਲ ਵੱਡਾ ਪੈ ਜਾਂਦਾ, ਉਦੋਂ ਬਾਅਦ ਜੇ ਦੋ ਵਲ ਪੈ ਜਾਣ, ਤਿੰਨ ਪੈ ਜਾਣ, ਕੋਈ ਦਿੱਕ ਦਿੱਕਤ ਨਹੀਂ ਹੁੰਦੀ ਜੀ। ਉਦੋਂ ਪਹਿਲਾਂ ਪਹਿਲਾਂ ਵਾਲੇ ਵਲ ਆਪਣੇ ਜਮਾਂ ਸਹੀ ਪੈਣੇ ਚਾਹੀਦੇ। ਜੇ ਅੱਠਾਂ 'ਤੇ ਵਲ ਪਾਇਆ, ਅੱਠ ਵਲ ਪਾ ਕੇ ਨੌਵਾਂ ਵਲ ਉਹ ਆਇਆ ਤਾਂ ਉੱਥੇ ਆਉਣ, ਜੇ ਸੱਤ ਪਾ ਕੇ ਅੱਠਵਾਂ ਪਾਇਆ ਤਾਂ ਉਹ ਆਉਣ। ਜਿਵੇਂ ਵੀ ਆਪਾਂ ਬਸ ਦੋਨਾਂ ਸਾਈਡਾਂ ਤੋਂ ਵਲ ਗਿਣ ਕੇ ਪਾਉਣੇ ਆ, ਫਿਰ ਆਪਣੇ ਵਲ ਸਹੀ ਆਉਂਦੇ ਆ। ਬਾਕੀ ਆਪਾਂ ਕੱਪੜਾ ਹੀ ਮਿਣਨਾ ਵੀ ਇੰਨੀ ਜਗ੍ਹਾ 'ਚ ਵੀ ਜਿਵੇਂ ਛੇ ਇੰਚ 'ਤੇ ਇਹ ਵਲ ਆਇਆ, ਉੱਧਰ ਵੀ ਛੇ 'ਤੇ ਆਇਆ, ਇੱਧਰ ਵੀ ਛੇ 'ਤੇ ਆਇਆ, ਫਿਰ ਤੁਹਾਡੀ ਸਲਵਾਰ ਕਦੇ ਵੀ ਨਹੀਂ ਫਿਰਦੀ ਗੀ ਜੀ। ਅਤੇ ਇਹੀ ਥੋੜ੍ਹੀ ਥੋੜ੍ਹੀਆਂ ਇਹਦੇ ਵਿੱਚ ਉਹ ਹੁੰਦੀਆਂ, ਫਰਕ ਹੁੰਦਾ ਸਲਵਾਰ ਫਿਰਨ ਦਾ, ਹੋਰ ਕੋਈ ਜ਼ਿਆਦਾ ਨਹੀਂ ਹੁੰਦਾ। ਆਪਾਂ ਤੋਂ ਇੱਕ ਸਾਈਡ ਵਲ ਆਪਾਂ ਸਹੀ ਪਾ ਲੈਂਦੇ ਹਾਂ, ਦੂਜੀ ਸਾਈਡ ਥੋੜ੍ਹਾ ਜਿਹਾ ਜ਼ਿਆਦਾ ਕੱਪੜਾ ਲੈ ਕੇ ਵਲ ਪਾ ਲੈਂਦੇ ਹਾਂ। ਹੁਣ ਆਪਾਂ ਇੱਧਰ ਵੀ ਮਿਣ ਕੇ ਦੇਖਿਆ, ਇੱਧਰ ਵੀ ਸਾਢੇ ਅੱਠ 'ਤੇ ਵਲ ਹੋ ਗਏ, ਉੱਧਰ ਵੀ ਹੋ ਗਏ। ਹੁਣ ਆਪਣੇ ਦੋਨਾਂ ਸਾਈਡਾਂ ਤੋਂ ਬਿਲਕੁਲ ਇੱਕੋ ਜਿਹੇ ਵਲ ਹੋ ਗਏ ਜੀ, ਉਸ ਸਾਈਡ ਵੀ ਅਤੇ ਉਸ ਸਾਈਡ ਵੀ ਸਾਢੇ ਅੱਠ ਦੇ ਵਿੱਚ ਵਲ ਹੋ ਗਏ ਆਪਣੇ। ਜੇ ਕਈ ਵਾਰ ਇਹ ਇਹ ਕੱਪ ਇਹ ਸਾਢੇ ਅੱਠ ਤੋਂ ਘੱਟ ਜਾਣ, ਜਿਹੜਾ ਆਪਾਂ ਮੂਹਰੇ ਇੱਕ ਇੰਚ ਦਾ ਸਪੇਸ ਰੱਖਿਆ ਉੱਥੇ ਵਲ ਇਕੱਠਾ ਕਰ ਸਕਦੇ ਹਾਂ ਜੀ।
ਉਸ ਜਗ੍ਹਾ 'ਤੇ ਵੀ ਆਪਾਂ ਵਲ ਨੂੰ ਉਧੇੜ ਕੇ ਵਧਾ ਘਟਾ ਸਕਦੇ ਹਾਂ। ਹੁਣ ਆਪਾਂ ਬੈਲਟ ਜੋੜਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਬੈਲਟ ਬਿਲਕੁਲ ਸਹੀ ਆਊਗੀ ਤੁਹਾਡੀ, ਕਿਉਂਕਿ ਆਪਾਂ ਮਿਣ ਕੇ ਪਾਏ ਆ, ਬੈਲਟ ਸਹੀ ਆਊਗੀ ਜਦੋਂ ਆਪਾਂ ਮਿਣ ਕੇ ਵਲ ਪਾਏ ਹੋਏ ਆਪਾਂ ਸਾਰੇ ਇਹ 'ਚ। ਅਤੇ ਹੁਣ ਆਪਾਂ ਅਗਲੀ ਸਾਈਡ ਤੋਂ ਲੱਗ ਜਾਂਗੇ ਜੀ ਬੈਲਟ ਜੋੜਨ, ਵਲਾਂ ਵਾਲੀ ਸਾਈਡ ਤੋਂ ਬੈਲਟ ਜੋੜਾਂਗੇ। ਚਿੜੀ ਵਾਲੇ ਪਾਸੇ ਤੁਹਾਨੂੰ ਚਿੜੀ ਵੀ ਮੈਂ ਬਣਾਉਣੀ ਦੱਸਤੀ, ਜੇ ਨਹੀਂ ਸਮਝ ਆਈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦੇਣਾ, ਆਪਾਂ ਦੁਬਾਰਾ ਫਿਰ ਵਲਾਂ ਦੇ ਉੱਤੇ ਜਾਂ ਕੋਈ ਸਲਵਾਰ ਤੁਹਾਡੀ ਫਿਰਦੀ ਹੈ ਇਹਦੇ ਉੱਤੇ ਫਿਰ ਵੀਡੀਓ ਬਣਾ ਦਿਆਂਗੇ ਜੀ, ਥੋੜ੍ਹੀ ਡਿਟੇਲ 'ਚ ਬਣਾ ਦਿਆਂਗੇ, ਇਕੱਲੇ ਵਲਾਂ ਵਲਾਂ ਦੀ ਵੀਡੀਓ ਬਣਾ ਦਿਆਂਗੇ। ਹੁਣ ਤਾਂ ਮੈਂ ਸਾਰੇ ਦੀ ਬਣਾਤੀ, ਫਿਰ ਇਕੱਲੇ ਵਲਾਂ ਦੀ ਬਣਾ ਦਿਆਂਗੇ। ਜੇ ਕੋਈ ਚਿੜੀ ਦੀ ਸਮਝ ਨਹੀਂ ਆਈ ਤਾਂ ਆਪਾਂ ਇਕੱਲੀ ਚਿੜੀ ਦੀ ਵੀਡੀਓ ਵੀ ਦੁਬਾਰਾ ਬਣਾ ਦਿਆਂਗੇ ਜੀ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਕੁਛ ਥੋੜ੍ਹਾ ਬਹੁਤਾ ਸਿੱਖਣ ਨੂੰ ਮਿਲਦਾ, ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਮੈਨੂੰ ਦੱਸਣਾ ਵੀ ਤੁਹਾਨੂੰ ਕਿਸ ਵਿਸ਼ੇ 'ਤੇ ਕੋਈ ਵੀਡੀਓ ਚਾਹੀਦੀ ਹੈ, ਕੀ ਦੇਖਣਾ ਚਾਹੁੰਦੇ ਹੋ ਤੁਸੀਂ। ਕੋਈ ਸੂਟ ਦਾ ਕੋਈ ਨਹੀਂ ਸਮਝ ਆਉਂਦੀ, ਕੋਈ ਸਲਵਾਰ ਮੋਹਰੀ ਫਿਰਨ ਦੀ ਜਾਂ ਕੋਈ ਮੋਹਰੀ ਬਣਾਉਣ ਦੀ ਜਾਂ ਵਲਾਂ ਦੀ ਤੁਹਾਨੂੰ ਸਮਝ ਨਹੀਂ ਆਈ, ਤਾਂ ਆਪਾਂ ਇਹਦੇ ਉੱਤੇ ਦੁਬਾਰੇ ਫੇਰ ਇਕੱਲੇ ਵਲਾਂ ਦੇ ਉੱਤੇ ਵੀਡੀਓ ਪਾ ਦਿਆਂਗੇ ਜੀ ਡਿਟੇਲ 'ਚ। ਅਤੇ ਜੇ ਤੁਹਾਨੂੰ ਸਮਝ ਆ ਗਈ ਤਾਂ ਬਹੁਤ ਵਧੀਆ ਗੱਲ ਹੈ, ਮੇਰੀਆਂ ਭੈਣਾਂ ਲਾਹਾ ਲੈਣ। ਥੋੜ੍ਹਾ ਥੋੜ੍ਹਾ ਆਪਾਂ ਆਪਦੇ ਆਪ ਨੂੰ ਕੰਮਾਂ 'ਚ ਬਿਜੀ ਰੱਖੀਏ ਜੀ, ਟੈਨਸ਼ਨ ਤੋਂ ਡਿਪਰੈਸ਼ਨ ਤੋਂ ਦੂਰ ਹੁੰਦੇ ਹਾਂ। ਬਾਕੀ ਆਪ ਜਿਹੜੇ ਆਪਦੇ ਹੱਥੀਂ ਚੀਜ਼ ਬਣਾ ਕੇ ਪਾਈ ਉਹ ਕੁਛ ਵਧੀਆ ਲੱਗਦੀ ਹੈ ਜੀ, ਅਤੇ ਜਿਹੜੀ ਪੈਸੇ ਦੇ ਕੇ ਬਣਾਈ ਫਿਰ ਉਹ ਆਪਣੀ ਇੱਕ ਮਜਬੂਰੀ ਜਿਹੀ ਬਣ ਜਾਂਦੀ ਹੈ ਜੀ। ਚਾਰ ਪੈਸਿਆਂ ਦੀ ਬੱਚਤ ਵੀ ਹੁੰਦੀ ਹੈ। ਸਮਾਈ ਵੀ ਹੁਣ ਸੂਟ ਸਸਤੇ ਹੁੰਦੇ ਜੀ, ਸਵਾਈ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੈਗੀ, ਪੰਜ ਪੰਜ ਛੇ ਛੇ ਸੌ। ਜੇ ਲਾਈਨਿੰਗ ਵਾਲੇ ਸੂਟਾਂ ਦਾ ਤਾਂ ਪੰਦਰਾਂ ਪੰਦਰਾਂ ਸੌ ਮੰਗਦੇ ਆ ਜੀ। ਇਹਦੇ ਲਈ ਆਪਦਾ ਕੰਮ ਥੋੜ੍ਹਾ ਬਹੁਤਾ ਸਿੱਖੋ, ਜਿਹੜਾ ਕੋਈ ਸਸਤੇ ਸੂਟ ਲੈ ਕੇ ਆਉਂਦੇ ਕੋਸ਼ਿਸ਼ ਕਰੋ ਆਪ ਸਿਉਂ, ਹੌਲੀ ਹੌਲੀ ਤੁਹਾਨੂੰ ਆਦਤ ਜਿਹੀ ਬਣ ਜਾਂਦੀ, ਹੱਥ 'ਚ ਖੁੱਲ੍ਹ ਜਾਂਦਾ ਜੀ। ਕੋਈ ਔਖਾ ਔਖਾ ਵਾਲਾ ਕੰਮ ਨਹੀਂ। ਕਈ ਵਾਰ ਕੋਈ ਆਪਾਂ ਸੂਟ ਦੀ ਕਟਿੰਗ ਕਰਨੀ ਹੈ ਕੋਈ ਛਾਤੀ ਵੀ ਛਾਤੀ ਦੇ ਹਿਸਾਬ ਨਾਲ, ਅਤੇ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਉਸ ਛਾਤੀ ਦੇ ਹਿਸਾਬ ਨਾਲ ਤੁਹਾਨੂੰ ਵੀਡੀਓ ਪਾ ਦਿਆਂਗੇ ਜੀ। ਤੁਸੀਂ ਉਸ ਤਰ੍ਹਾਂ ਕਟਿੰਗ ਕਰਕੇ ਸਿਲਾਈ ਕਰ ਸਿਲਾਈ ਕਰ ਸਕਦੇ ਹੋ ਜੀ। ਆਪਾਂ ਜਮਾਂ ਆਪਣੇ ਦੇਸੀ ਅਤੇ ਸਾਦੇ ਤਰੀਕੇ ਨਾਲ ਦੱਸਦੇ ਹਾਂ, ਕੋਈ ਆਪਾਂ ਇਹ 'ਚ ਫਾਰਮੂਲੇ ਜਾਂ ਕੁਛ ਨਹੀਂ ਲਾਉਂਦੇ ਜੀ। ਇਸ ਤਰ੍ਹਾਂ ਦੱਸਦੇ ਹਾਂ ਤੁਹਾਨੂੰ ਸਮਝ ਆਵੇ ਪ੍ਰੋਪਰ। ਆਹ ਦੇਖੋ ਜੀ, ਹੁਣ ਆਪਾਂ ਪੇਟੀ ਨਾਲ ਇਹਨੂੰ ਜੋੜ ਰਹੇ ਹਾਂ ਅਤੇ ਬਿਲਕੁਲ ਇਹ ਕੋਈ ਫਰਕ ਨਹੀਂ ਪੈਂਦਾ। ਜੇ ਕਈ ਵਾਰ ਕੋਈ ਕੱਪੜਾ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਏ, ਜਿਵੇਂ ਅੱਧੇ ਕੁ ਇੰਚ ਦਾ ਫਰਕ ਹੋਵੇ, ਤਾਂ ਕੱਪੜੇ ਨੂੰ ਥੋੜ੍ਹਾ ਜਿਹਾ ਆਪਾਂ ਖਿੱਚ ਲੈਣਾ। ਜਿਵੇਂ ਹੁਣ ਉਤਲਾ ਕੱਪੜਾ ਥੋੜ੍ਹਾ ਬਹੁਤਾ ਘੱਟਦਾ, ਪੇਟੀ ਵੱਧਦੀ, ਤਾਂ ਆਪਾਂ ਉਤਲੇ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚ ਕੇ ਲਾ ਲਾਂਗੇ, ਫਿਰ ਉਹ ਬਰਾਬਰ ਹੋ ਜਾਊਗਾ ਜੀ। ਅੱਧੇ ਕੁ ਇੰਚ ਦਾ ਕੱਪੜਾ ਇਹਦਾ ਤਾਂ ਫਰਕ ਤਾਂ ਕੋਈ ਨਹੀਂ, ਪਰ ਜੇ ਜ਼ਿਆਦਾ ਪੈ ਜੇ ਫਿਰ ਆਪਾਂ ਨੂੰ ਵਲ ਉਧੇੜ ਕੇ ਵੱਡਾ ਛੋਟਾ ਕਰਨਾ ਪਊਗਾ ਜੀ। ਸ ਇੱਕ ਵਲ ਉਧੇੜ ਲਿਓ, ਸਾਈਡ ਵਾਲਾ ਉਧੇੜ ਲਿਓ, ਚਾਹੇ ਮੂਹਰਲਾ ਫਰੰਟ ਵਾਲਾ ਉਧੇੜ ਲਿਓ, ਉਹ ਕੋਈ ਨਹੀਂ। ਮੂਹਰੋਂ ਫਰੰਟ ਦੇ ਬਿਲਕੁਲ ਜਿੱਥੋਂ ਆਪਾਂ ਇੱਕ ਇੰਚ ਚੱਕ ਕੇ ਵਲ ਪਾਏ ਉਹ ਵੀ ਉਧੇੜ ਸਕਦੇ ਹਾਂ, ਅਤੇ ਜਿੱਥੋਂ ਆਪਾਂ ਵਲਾਂ ਦਾ ਜਮਾਂ ਐਂਡ ਕੀਤਾ ਉੱਥੋਂ ਵੀ ਇੱਕ ਵਲ ਉਧੇੜ ਕੇ ਵੱਡਾ ਛੋਟਾ ਕਰ ਸਕਦੇ ਹਾਂ। ਐਂ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਵਲ ਇੱਕੋ ਜਿਹੇ ਪੈਣ।
ਦੋ ਚਾਰ ਇੱਕ ਦੋ ਵਾਰ ਤਾਂ ਸੋਥੋਂ ਵੱਧ ਘੱਟ ਵਲ ਪੈਣਗੇ, ਹੌਲੀ ਹੌਲੀ ਸਹੀ ਪੈਣ ਲੱਗ ਜਾਣਗੇ। ਹੁਣ ਜੇ ਆਪਾਂ ਆਖੀਏ ਪਹਿਲੀ ਵਾਰ ਪਹਿਲੀ ਵਾਰ ਨਹੀਂ ਆਪਾਂ ਤੋਂ ਇੰਨੇ ਸਹੀ ਪੈਂਦੇ ਹੁੰਦੇ, ਇੱਕ ਅੱਧੀ ਵਾਰ ਆਪਾਂ ਤੋਂ ਇਸ ਤਰ੍ਹਾਂ ਹੋਊਗਾ, ਫਿਰ ਆਪਾਂ ਸਮਝ ਆ ਜੂਗੀ ਵੀ ਇਹ ਵਾਲਾਂ ਦੇ ਵਿੱਚ ਇੰਨਾ ਕੁ ਫਰਕ ਰੱਖਣਾ। ਇੱਕ ਅੱਧੀ ਵਾਰ ਉਧੇੜ ਕੇ ਵੀ ਬਣ ਜੂ। ਬਾਕੀ ਉਧੇੜਨ ਦੀ ਲੋੜ ਨਹੀਂ, ਜੇ ਤੁਸੀਂ ਵਾਰ-ਵਾਰ ਮਿਣੀ ਚੱਲੋਗੇ ਨਾ ਫਿਰ ਤੁਹਾਨੂੰ ਉਧੇੜਨ ਦੀ ਲੋੜ ਨਹੀਂ ਪੈਂਦੀ, ਸੋ ਵਧੀਆ ਤਰੀਕੇ ਨਾਲ ਵਲ ਪਾ ਲਓਗੇ। ਪਰ ਮਿਣਨਾ ਆਪਾਂ ਨੂੰ ਕਈ ਵਾਰੀ ਪੈਂਦਾ, ਇਹ ਨਹੀਂ ਹੈਗਾ ਵੀ ਆਪਾਂ ਕੇਰਾਂ ਮਿਣ ਲਿਆ, ਨਹੀਂ, ਉਹ ਤਾਂ ਬਸ ਜਿਹੜੇ ਪੂਰੇ ਪਰਫੈਕਟ ਟੇਲਰ ਆ ਉਹਨਾਂ ਲਈ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਵੇਖ ਮੈਂ ਤੁਹਾਨੂੰ ਇੰਨੇ ਵਾਰੀ ਮਿਣ ਕੇ ਦਿਖਾ, ਤੁਸੀਂ ਇਸ ਤਰ੍ਹਾਂ ਮਿਣ ਸਕਦੇ ਹੋ ਵਾਰ-ਵਾਰ। ਅਤੇ ਹੁਣ ਆਪਾਂ ਵੇਖ ਆਪਣੀ ਪੇਟੀ ਇਹਦੇ ਨਾਲ ਬਿਲਕੁਲ ਅਟੈਚ ਹੋ ਗਈ। ਹੁਣ ਆਪਾਂ ਉੱਤੇ ਇੱਕ ਪੱਕੀ ਸਿਲਾਈ ਜ਼ਰੂਰ ਲਾਉਣੀ ਹੈ ਜੀ, ਉਹ ਸਿੱਧੀ ਸਾਈਡ ਕਰਕੇ ਆਪਾਂ ਸਿਲਾਈ ਲਾਵਾਂਗੇ। ਆਹ ਦੇਖੋ ਸਾਰੇ ਵਾਲ, ਮੈਂ ਆਪਣੇ ਕੋਲ ਕੱਪੜਾ ਘੱਟ ਸੀ ਅਤੇ ਵੇਖੋ ਵਾਲਾਂ ਦੇ ਵਿੱਚ ਮੈਂ ਕਿੰਨਾ ਸਪੇਸ ਰੱਖ ਕੇ ਵਲ ਪਾਏ, ਅੱਧਾ ਇੰਚ ਪੌਣਾ ਪੌਣਾ ਇੰਚ ਮੇਰਾ ਸਪੇਸ ਰਿਹਾ ਵਲਾਂ ਦਾ। ਜਦੋਂ ਆਪਾਂ ਸਿਲਾਈ ਲਾਵਾਂਗੇ, ਜਿਹੜੀ ਥੱਲੇ ਮਾਰਜਨ ਛੱਡਿਆ ਹੋਇਆ ਸਿਲਾਈ ਵੱਧਦਾ ਹੋਇਆ ਕੱਪੜਾ ਜੀ ਸਿਲਾਈ ਵਾਲਾ, ਉਹ ਆਪਾਂ ਉੱਪਰਲੀ ਸਾਈਡ ਲੈ ਕੇ ਆਉਣਾ ਜੀ। ਉਹ ਸਿਲਾਈ ਵਾਲਾ ਕੱਪੜਾ ਨਾ ਜਿਹੜਾ ਉਹ ਥੱਲੇ ਨਹੀਂ ਕਦੇ ਵੀ ਮੋੜਨਾ, ਉੱਪਰ ਸਾਈਡ ਲੈ ਕੇ ਫੇਰ ਸਿਲਾਈ ਲਾਉਣੀ ਹੈ ਜੀ। ਸਿਲਾਈ ਆਪਾਂ ਵਲਾਂ ਤੋਂ ਪੇਟੀ ਵਾਲੇ ਪੇਟੀ ਵਾਲੇ ਪਾਸੇ ਲਾਉਣੀ ਹੈ, ਵਲਾਂ ਉੱਤੇ ਸਿਲਾਈ ਨਹੀਂ ਲਾਉਣੀ। ਵਲਾਂ ਤੋਂ ਉੱਪਰ ਵਾਲੇ ਪਾਸੇ ਜਿਹੜੇ ਪਾਸੇ ਪੇਟੀ ਅਟੈਚ ਕੀਤੀ ਹੈ ਉਸ ਪਾਸੇ ਸਿਲਾਈ ਲਾਉਣੀ ਹੈ। ਇੱਕ ਪੈਰ ਦਾ ਮਾਰਜਨ ਛੱਡ ਕੇ ਸਿਲਾਈ ਲਾਵਾਂਗੇ। ਅਤੇ ਜਿਹੜਾ ਥੱਲੇ ਜਿਹੜਾ ਆਪਣਾ ਸਿਲਾਈ ਵਾਲਾ ਕੱਪੜਾ ਸਿਉਣ ਦੇ ਵਿੱਚ ਆਇਆ ਵਲਾਂ ਵਾਲਾ, ਉਹ ਸਾਰਾ ਉੱਪਰਲੀ ਸਾਈਡ ਹੋਵੇ। ਕਈ ਵਾਰ ਘੱਟ ਵੱਧ ਕੱਪੜਾ ਹੁੰਦਾ, ਜੇ ਆਪਾਂ ਦੁਬਾਰਾ ਇਸ ਤਰ੍ਹਾਂ ਸਿਲਾਈ ਮਾਰ ਲੈਂਦੇ ਹਾਂ ਅਤੇ ਇਹਦੇ ਨਾਲ ਜੀ ਪੱਕਾ ਹੋ ਜਾਂਦਾ ਕੰਮ, ਫਿਰ ਐਂ ਕੋਈ ਵਲ ਨਹੀਂ ਨਿਕਲਦਾ ਹੈਗਾ ਅਤੇ ਪੂਰਾ ਸਿਕਿਉਰ ਹੋ ਜਾਂਦਾ, ਕੋਈ ਵਲ ਨਹੀਂ ਨਿਕਲਦਾ। ਕਈ ਵਾਰ ਇੰਟਰਲੋਕ ਨਹੀਂ ਕਰਨੀ, ਕਾਟਨ ਦੇ ਕੱਪੜੇ ਉਹਨਾਂ 'ਤੇ ਇੰਟਰਲੋਕ ਦੀ ਇੰਨੀ ਲੋੜ ਵੀ ਨਹੀਂ ਹੁੰਦੀ। ਬਾਕੀ ਜਦੋਂ ਆਪਾਂ ਘਰੇ ਸਿਉਂਦੇ ਆਪਣੇ ਕੋਲੇ ਹੁੰਦੇ ਵੀ ਨਹੀਂ ਇੰਟਰਲੋਕ, ਹੁਣ ਕਿੱਥੇ ਮਸ਼ੀਨਾਂ ਆਪਣੇ ਕੋਲ ਇੰਨੀਆਂ ਹੁੰਦੀਆਂ, ਤਾਂ ਉਹਦੇ ਲਈ ਤੁਸੀਂ ਇਸ ਤਰ੍ਹਾਂ ਕਰਕੇ ਅਤੇ ਵਧੀਆ ਆਪਣੀ ਸਲਵਾਰ ਨੂੰ ਪੂਰਾ ਪੱਕਾ ਕਰ ਸਕਦੇ ਹਾਂ। ਐਂ ਨਹੀਂ ਵੀ ਕੋਈ ਵੀ ਵਲ ਨਿਕਲਣਾ ਨਹੀਂ ਜਦੋਂ ਆਪਾਂ ਡਬਲ ਸਿਉਣ ਸਿਲਾਈ ਲਾਤੀ ਇਹਦੇ ਉੱਤੇ। ਇਹ ਸਾਰੀ ਇਹ ਸਿਲਾਈ ਆਪਾਂ ਸਾਰੀ ਪੇਟੀ 'ਤੇ ਹੀ ਲਾਵਾਂਗੇ। ਵੈਸੇ ਤਾਂ ਕਹਿੰਦੇ ਵੈਸੇ ਤਾਂ ਇਕੱਲੇ ਵਲਾਂ 'ਤੇ ਲਾ ਲੈਂਦੇ ਹੁੰਦੇ ਆ, ਪਰ ਆਪਾਂ ਇਹ ਸਾਰੀ ਪੇਟੀ 'ਤੇ ਹੀ ਲਾ ਦਿੰਦੇ ਹਾਂ ਜੀ, ਤਾਂ ਕਿ ਉਹ ਨਾਲੇ ਤਾਂ ਉਹ ਸਿਲਾਈ ਵਾਲੀ ਜਿਹੜੀ ਸਿਉਣ ਹੁੰਦੀ ਉਹ ਦੱਬੀ ਜਾਂਦੀ ਹੈ ਵਿੱਚ, ਉਹ ਪਿੱਛੋਂ ਐਂ ਧਾਗੇ ਜਿਹੇ ਨਹੀਂ ਨਿਕਲਦੇ ਅਤੇ ਕਿਵੇਂ ਅਜੀਬ ਜਿਹੀ ਲੱਗਦੀ, ਉਹ ਸਾਰੀ ਦੱਬੀ ਜਾਊਗੀ, ਬਿਲਕੁਲ ਨਾਲ ਲੱਗ ਜੂ। ਇਹਦੇ ਲਈ ਆਪਾਂ ਚਾਰੇ ਪਾਸੇ ਸਿਲਾਈ ਲਾ ਦਿਆਂਗੇ ਜੀ ਇਹਦੇ। ਤੁਸੀਂ ਵੀ ਇਸ ਤਰ੍ਹਾਂ ਸਲਵਾਰ ਸਿਉਂ ਸਿਉਂ ਕੇ ਵੇਖਿਓ ਜੀ, ਪੂਰੀ ਪਰਫੈਕਟ ਅਤੇ ਵਧੀਆ ਸਿਲਾਈ ਆਊਗੀ। ਆਹ ਦੇਖੋ ਆਪਾਂ ਸਿਲਾਈ ਲਾ ਰਹੇ ਹਾਂ। ਆਪਾਂ ਇਸ ਕੋਈ ਵੀ ਚੀਜ਼ ਕਿਤੋਂ ਕੱਟੀ ਨਹੀਂ, ਸਾਰਾ ਤੁਹਾਨੂੰ ਜਮਾਂ ਲਾਈਵ ਦਿਖਾਇਆ ਜੀ ਵੀ ਇਸ ਤਰ੍ਹਾਂ ਤੁਸੀਂ ਸਲਵਾਰ ਦੇ ਵਲ ਪਾ ਕੇ ਇਸ ਤਰ੍ਹਾਂ ਪੇਟੀ ਨੂੰ ਅਟੈਚ ਕਰ ਸਕਦੇ ਹੋਗੇ। ਆਹ ਦੇਖੋ ਵਲਾਂ ਦੇ ਉੱਪਰ ਆ ਕੇ ਪੂਰੀ ਫਿਨਿਸ਼ਿੰਗ ਨਾਲ ਵਲ ਲੱਗ ਸਕਦੇ। ਜੇ ਕੋਈ ਵਲ ਇੱਕ ਅੱਧਾ ਵੱਧ ਘੱਟ ਪੈ ਗਿਆ ਤਾਂ ਤਾਂ ਵੀ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਹ ਵਲ ਵੱਡਾ ਪੈ ਗਿਆ, ਆਹ ਛੋਟਾ ਪੈ ਗਿਆ। ਹਜੇ ਤੁਸੀਂ ਨਵੇਂ ਨਵੇਂ ਸਿੱਖਦੇ ਆ, ਕੋਈ ਨਹੀਂ, ਬਸ ਇੰਨਾ ਤੁਸੀਂ ਨਿਗਾਹ ਰੱਖਣਾ ਵੀ ਜਿਹੜਾ ਪੌਂਚੇ ਵਾਲਾ ਵਲ ਆ ਦੋਨੇ ਸਾਈਡ 'ਤੇ ਇੱਕੋ ਹੀ ਜਗ੍ਹਾ ਆਵੇ। ਜੇ ਉੱਧਰੋਂ ਪੰਜ ਇੰਚ 'ਤੇ ਆਇਆ ਤਾਂ ਦੂਜੀ ਸਾਈਡ 'ਤੇ ਵੀ ਪੰਜ ਇੰਚ 'ਤੇ ਆਉਣਾ ਚਾਹੀਦਾ, ਜੇ ਉੱਧਰੋਂ ਛੇ 'ਤੇ ਆਇਆ ਤਾਂ ਦੂਜੀ 'ਤੇ ਵੀ ਛੇ 'ਤੇ ਹੀ ਆਉਣਾ ਹੋ ਚਾਹੀਦਾ। ਇਹ ਨਹੀਂ ਹੈਗਾ ਵੀ ਇੱਕ ਸਾਈਡ ਤੁਸੀਂ ਪੰਜ ਸਾਢੇ ਪੰਜ 'ਤੇ ਪੌਂਚੇ ਵਾਲਾ ਵਲ ਪਾ ਲਿਆ ਅਤੇ ਇੱਕ 'ਤੇ ਤੁਸੀਂ ਛੇ 'ਤੇ ਪਾ ਲਿਆ, ਫਿਰ ਤੁਹਾਡੀ ਸਲਵਾਰ ਫਿਰੂਗੀ ਫਿਰੂਗੀ, ਫਿਰ ਉਹਦਾ ਕੋਈ ਹੱਲ ਨਹੀਂ, ਫਿਰ ਤੁਹਾਨੂੰ ਪੱਟ ਕੇ ਦੁਬਾਰੇ ਪਾਉਣੇ ਪੈਣਗੇ। ਇਹਦੇ ਲਈ ਇਹ ਉਹ ਵਲ ਜਮਾਂ ਦੋਨੇ ਇੱਕੋ ਜਿਹੀ ਜਗ੍ਹਾ ਹੀ ਪਾਉਣੇ ਪੈਣਗੇ, ਇੱਕੋ ਛੱਡ ਕੇ ਜਗ੍ਹਾ 'ਤੇ ਉਨੀ ਪਾਉਣੇ ਪੈਣਗੇ। ਦੇਖੋ ਜੀ ਵਲ ਵੇਖੋ ਮੇਰੇ ਹੁਣ ਕਿੰਨੀ ਕਿੰਨੀ ਜਗ੍ਹਾ ਹੈਗੀ ਆ, ਕਿਉਂਕਿ ਕੱਪੜਾ ਘੱਟ ਸੀਗਾ ਅਤੇ ਦੂਰ ਦੂਰ ਕਰਕੇ ਆਪਾਂ ਵਲ ਪਾਏ ਅਤੇ ਵਿਚਾਲੇ ਆਪਾਂ ਇੱਕ ਇੱਕ ਇੰਚ ਦਾ ਦੋਨਾਂ ਸਾਈਡਾਂ 'ਤੇ ਸਪੇਸ ਰੱਖਿਆ ਜੀ। ਵੇਖੋ, ਅਤੇ ਸਾਈਡਾਂ ਤੋਂ ਤਿੰਨ ਤਿੰਨ ਇੰਚ ਆਪਾਂ ਕੱਪੜਾ ਛੱਡਤਾ, ਵਧੀਆ ਪੂਰੀ ਫਿਨਿਸ਼ਿੰਗ ਨਾਲ ਵਲ ਪੈ ਗਈ। ਇਸ ਤਰ੍ਹਾਂ ਤੁਸੀਂ ਵਲ ਪਾਇਓ ਬਿਲਕੁਲ ਸੌਖੇ ਅਤੇ ਆਸਾਨ ਜਿਹੇ ਤਰੀਕੇ ਨਾਲ, ਕੋਈ ਵਲ ਨਹੀਂ ਨਿਕਲਦਾ, ਕੋਈ ਕੁਛ ਨਹੀਂ ਹੁੰਦਾ ਜੀ। ਆਹ ਜਿਹੜਾ ਆਪਾਂ ਦੱਸੀ ਜਾਂਦੇ ਹਾਂ ਵੀ ਇਹ ਵਲ ਜੇ ਕਈ ਵਾਰ ਕੱਪੜਾ ਵੱਧਦਾ ਤਾਂ ਆਪਾਂ ਵਲ ਅੱਗੇ ਨੂੰ ਵੀ ਲਿਜਾ, ਮੂਹਰਲਾ ਵਲ ਉਧੇੜ ਕੇ ਅੱਗੇ ਨੂੰ ਕਰ ਸਕਦੇ ਹਾਂ, ਆ ਪਿਛਲਾ ਵਲ ਵੀ ਆਪਾਂ ਵਧਾ ਕੇ ਹੋਰ ਵੱਡਾ ਕਰ ਸਕਦੇ। ਮੇਰੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।